ਨੁਕਸਾਨ ਜੀ ਦਸ ਪੰਦਰਾਂ ਮਣ ਮਸਾਂ ਹੀ ਬਚੀ।
ਬਹੁਤ ਵੱਡੇ ਪੱਧਰ ਤੇ?
ਹਾਂਜੀ, ਪੂਰੇ। ਹਾਂਜੀ, ਠੇਕੇ ਤੇ ਜ਼ਮੀਨ।
ਕਿੰਨੇ ਕਿੱਲੇ ਲਏ ਸੀ?
ਤੀਹ ਕਿੱਲੇ।
ਸਾਰੀ ਦੀ ਸਾਰੀ ਠੇਕੇ ਤੇ ਸੀ?
ਹਾਂਜੀ, ਸਾਰੀ ਠੇਕੇ ਦਾ ਦਾ ਬਿਲਕੁਲ ਹੈ ਨਹੀਂ, ਮਤਲਬ ਨਹੀਂ, ਘਰ ਹੀ ਇਕੱਲਾ ਕੱਲ ਠੇਕੇ ਨਹੀਂ ਵੇਖਿਆ ਜਾਂਦਾ।
ਮਰਲਾ ਵੀ
ਮੇਰੇ ਨਾਲ ਇਹਨੇ ਕਣਕ ਵਢਾਈ ਜਿੱਦੇ ਸੀ ਪੰਜ ਕਿੱਲਿਆਂ ਚੋਂ ਨਾ ਦੋ ਟਰਾਲੇ ਭਰ ਗਏ। ਇਹ ਬੰਦਾ ਭੰਗੜਾ ਪਾਉਂਦਾ ਸੀ। ਇੰਨੀ ਖੁਸ਼ੀ ਸੀ ਇਹਨੂੰ, ਇਹ ਆ ਮਰ ਗਿਆ ਵਿਚਾਰਾ।
ਤੀਹ ਦੇ ਤੀਹ ਖਰਾਬ ਹੋਇਆ ਜੀ। ਹਾਂਜੀ, ਕਿੱਲਾ ਗੰਢਿਆਂ ਦਾ ਸੀ, ਉਹ ਵੀ ਮਰ ਗਿਆ ਜੀ।
ਕੁਝ ਵੀ ਨਹੀਂ ਬਚਿਆ ਜੀ?
ਨਾ ਜੀ, ਕੁਛ ਨਹੀਂ ਬਚਿਆ। ਆਹ ਤੁਹਾਨੂੰ ਦਿਸੀ ਜਾਂਦਾ ਜੀ, ਸਾਰੀ ਕਣਕ ਦਾ ਵੇਖ ਲਓ ਹਾਲਾਤ।
ਸਿੱਟੇ ਖੜੇ ਦਿੰਦੇ ਆ, ਇਹਨਾਂ ਦੇ ਦਾਣੇ ਝੜ ਗਏ।
ਦਾਣੇ ਝੜ ਗਏ।
ਹਾਂ ਹਾਂ, ਖੜੇ ਆ, ਇਹ ਦਾਣੇ ਨਿਕਲ ਗਏ।
ਦੇਖਣ ਵਾਲਿਆਂ ਨੂੰ ਪਹਿਲੀ ਅੱਖ 'ਚ ਲੱਗਦਾ
ਹਾਂ ਹਾਂ, ਸਿੱਟੇ ਖੜੇ ਆ, ਇਹਨਾਂ ਦੇ ਦਾਣੇ ਹੀ ਨਹੀਂਗੇ।
ਜਿਵੇਂ ਬਾਪੂ ਦੱਸਦੇ ਆ,
ਬਹੁਤ ਨੁਕਸਾਨ ਹੈ ਜੀ।
ਇਹਨਾਂ ਕੋਲ ਮਰਲਾ ਵੀ ਜ਼ਮੀਨ ਦੀ ਵਿਚਾਰਿਆਂ ਕੋਲ ਹੈ ਨਹੀਂ ਗੀ, ਬਸ ਇਕੱਲਾ ਘਰ ਹੀ ਆ।
ਵਿਆਜੂ ਚੱਕ ਕੇ ਲਏ ਵਿਚਾਰਿਆਂ ਨੇ ਤੇ ਉਹ ਵਿਆਜ ਵੱਖਰਾ ਪੈਣਾ ਹੈ। ਹਾਂ ਜੀ।
ਇਹ ਥੱਲੇ ਡਿੱਗੇ ਜੀ ਤੋੜ, ਇਹ ਦਾਣੇ ਹੈਗੇ ਜੀ ਥੱਲੇ ਡਿੱਗ ਪਏ, ਭੰਨ ਕੇ ਸਿੱਟਿਆ ਜੀ। ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ, ਡੰਡੀਆਂ ਸਾਰੀਆਂ।
ਕਿੰਨੇ ਏਕੜ ਆ ਗਈ ਉਹ ਮਾਰਚ ਦੇ ਕੜਿਆਂ ਦੀ?
ਇਹ ਹੋਊਗਾ ਜੀ ਸੱਤ ਅੱਠ ਸੌ ਕਿੱਲਾ ਹੋਊਗਾ।
ਹਾਂਜੀ, ਕਿੰਨਾ ਜੀ?
ਸੱਤ ਅੱਠ ਸੌ ਕਿੱਲਾ ਕਮ ਸੇ ਕਮ।
ਸੱਤ ਅੱਠ ਸੌ ਕਿੱਲਾ।
ਹਾਂਜੀ ਹਾਂਜੀ, ਇਹ ਜਿਹੜਾ ਮਾਰਚ ਹੈ।
ਬਹੁਤਾ ਨਹੀਂ, ਮੈਂ ਵੀ ਦੋ ਦੋ ਤਿੰਨ ਕਿੱਲੇ ਵਾਲਾ ਹੀ ਹਾਂ। ਵੀਹ ਕਿੱਲੇ ਮੇਰੇ ਕੋਲ ਵੀ ਠੇਕੇ ਤੇ, ਠੇਕੇ ਦੀ ਵਾਹਣ ਵਾਹੁੰਦੇ, ਪਰ ਮੇਰੀ ਜ਼ਮੀਰ ਜਾਗਦੀ ਹੈ। ਉਧਰੋਂ ਵੇਖ ਕੇ ਮੈਂ ਵੀਹ ਕਿਲੋ ਕਣਕ ਆ ਦਸ ਹਜ਼ਾਰ ਦਾ ਇੱਕ ਦਿਨ।
ਕਿੱਲਾ ਬਾਈ ਦੇ ਗੰਢੇ ਸੀ, ਉਹਦੇ ਕਨਾਲ ਕਸੀ ਲਾਏ ਸੀਗੇ ਤੇ ਬਸ ਇੰਨੇ ਇੰਨੇ ਚਾਰ ਚਾਰ ਉਂਗਲਾਂ ਰਹਿ ਗਏ, ਸਾਰੀਆਂ ਭੂਕਾਂ ਗੜਿਆਂ ਨੇ ਛਾਂਗਤੀਆਂ।
ਆ ਝੋਨੇ ਦੀ ਫਸਲ ਵੱਢਦੇ ਆ, ਕੋਈ ਮਾੜੇ ਜਿਹੇ ਥਾਂ ਨੂੰ ਅੱਗ ਲਾਉਂਦਾ ਤੇ ਪੁਲਿਸ ਦੀਆਂ ਗੱਡੀਆਂ ਮਿੰਟੋ ਮਿੰਟੀ ਆ ਜਾਂਦੀਆਂ। ਹੁਣ ਕਿੰਨੇ ਥਾਂ ਅੱਗ ਲੱਗੀ, ਰਾਤ ਘਣੀ ਵਾਲੇ ਵੀ ਅੱਗ ਲੱਗੀ ਆ, ਹੈ ਦੇਵੀ ਵਾਲੇ ਜੀ ਇੱਥੇ ਲੱਗੀ ਆ, ਕੱਲ੍ਹ ਦਿਨ ਇੱਥੇ ਜੌਨ ਵਾਲੇ ਮੱਚੇ ਆ ਜੀ। ਕੋਈ ਪ੍ਰਸ਼ਾਸਨ ਵੱਲੋਂ, ਕੋਈ ਸਰਕਾਰ ਵੱਲੋਂ, ਕੋਈ ਨੁਮਾਇੰਦਾ ਬਾਅਦ ਦੇ ਵਿੱਚ ਵੀ, ਚਲੋ ਮੱਚਣ ਤੋਂ ਬਾਅਦ ਦੇ ਵਿੱਚ ਵੀ ਕੋਈ ਕਿਸੇ ਨੇ ਆ ਕੇ ਇਹ ਚੀਜ਼ ਦੀ ਸਾਰ ਨਹੀਂ ਲਈ ਵੀ ਕਿਵੇਂ ਅੱਗ ਲੱਗੀ, ਕਿਹਨੇ ਲਾਈ, ਕੀ ਕੀਤੀ ਕੀਤੀ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਕਣਕਾਂ ਉੱਤੇ ਗੜੇਮਾਰੀ ਹੋਈ ਹੈ, ਕਈ ਜਗ੍ਹਾ ਕਣਕਾਂ ਨੂੰ ਅੱਗ ਵੀ ਲੱਗੀ ਹੈ। ਇੱਕ ਫਸਲ ਹੀ ਹੁੰਦੀ ਹੈ ਜਿਹਨੂੰ ਕਿਸਾਨ ਪਹਿਲੇ ਦਿਨ ਤੋਂ ਬੀਜਦਾ ਤੇ ਵੱਡੇ ਹੋਣ ਤੱਕ ਹਰ ਰੋਜ਼ ਦੇਖਦਾ, ਖੇਤ ਆਉਂਦਾ, ਗੇੜਾ ਮਾਰਦਾ, ਇਹ ਦੇਖਦਾ ਕਿ ਇਹਦੇ ਕੀ ਹਾਲਾਤ ਨੇ। ਜਿਉਂ-ਜਿਉਂ ਵੱਡੇ ਹੁੰਦੀ ਹੈ, ਸੋਹਣੀ ਹੁੰਦੀ ਹੈ ਤੇ ਉਵੇਂ ਉਵੇਂ ਮਨ ਨੂੰ ਖੁਸ਼ੀ ਹੁੰਦੀ ਹੈ। ਤਾਂ ਜਦੋਂ ਪੱਕ ਜਾਂਦੀ ਹੈ, ਫਿਰ ਜਦ ਕੋਈ ਮਾਰ ਪੈਂਦੀ ਹੈ, ਚਾਹੇ ਉਹ ਕੁਦਰਤੀ ਮਾਰ ਹੋਵੇ, ਚਾਹੇ ਕਿਸੇ ਹੋਰ ਤਰੀਕੇ ਦੀ ਮਾਰ, ਉਹ ਮਾਰ ਫਿਰ ਝੰਬ ਕੇ ਰੱਖ ਜਾਂਦੀ ਹੈ। ਬਹੁਤੀ ਕਿਸਾਨੀ ਸਾਡੇ ਪੰਜਾਬ ਦੀ ਮੱਧਮ ਵਰਗ ਦੀ ਹੈ, ਦਸ ਕਿੱਲਿਆਂ ਤੋਂ ਹੇਠਾਂ ਦੀ ਹੈ, ਤੇ ਕਈ ਇਹੋ ਜਿਹੇ ਵੀ ਜਿਹੜੇ ਇਹਨਾਂ ਕੋਲੇ ਬਿਲਕੁਲ ਹੀ ਜ਼ਮੀਨ ਨਹੀਂ, ਠੇਕੇ ਤੇ ਲੈ ਕੇ ਵੇਚਦੇ ਆ। ਜਦੋਂ ਉਹਨਾਂ ਤੇ ਇਹ ਮਾਰ ਪੈਂਦੀ ਹੈ, ਫਿਰ ਉਹ ਕਿਸਾਨ ਉੱਠਣ ਜੋਗਾ ਨਹੀਂ ਰਹਿੰਦਾ, ਤੇ ਜਿਹਦੇ ਕਰਕੇ ਕਿਸਾਨਾਂ ਦੀਆਂ ਕਈ ਸਮੱਸਿਆਵਾਂ ਆਉਂਦੀਆਂ, ਤੇ ਫਿਰ ਕਈ ਵਾਰ ਸਮੱਸਿਆਵਾਂ ਦੇ ਚੱਲਦੇ ਕਈ ਵਾਰ ਕਿਸਾਨ ਗਲਤ ਰਾਹ ਅਪਣਾ ਜਾਂਦੇ ਆ। ਇਸੇ ਤਰੀਕੇ ਦਾ ਮਾਮਲਾ ਪਿੰਡ ਔਲਖ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਗੜੇਮਾਰੀ ਦੇ ਕਾਰਨ ਬਹੁਤ ਵੱਡੇ ਪੱਧਰ ਤੇ ਕਣਕ ਦਾ ਨੁਕਸਾਨ ਹੋਇਆ। ਬਾਈ ਜੀ ਸਾਡੇ ਨਾਲ ਨੇ, ਜਿਨ੍ਹਾਂ ਦਾ ਪੂਰਾ ਪਿੰਡ ਇਸ ਵਕਤ ਉਹਨਾਂ ਦੇ ਨਾਲ ਖੜ੍ਹਾ ਹੈ। ਬਾਈ ਜੀ ਨਾਲ ਨੇ। ਇਸ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਗੜੇਮਾਰੀ ਨਾਲ ਨੁਕਸਾਨ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਜੀ ਦਸ ਪੰਦਰਾਂ ਮਣ ਮਸਾਂ ਹੀ ਬਚੀ।
ਬਹੁਤ ਵੱਡੇ ਪੱਧਰ ਤੇ?
ਹਾਂਜੀ, ਪੂਰੇ ਵੱਡੇ ਤੇ। ਹਾਂਜੀ, ਠੇਕੇ ਤੇ ਜ਼ਮੀਨ।
ਠੇਕੇ ਠੇਕੇ ਤੇ ਜ਼ਮੀਨ ਲਈ?
ਠੇਕੇ ਤੇ ਜੀ।
ਸਾਰੀ?
ਹਾਂਜੀ, ਸਾਰੀ ਠੇਕੇ ਤੇ। ਦੋ ਭਰਾ ਮੁੰਡਾ ਉੱਧਰ।
ਕਿੰਨੇ ਕਿੱਲੇ ਲਏ ਸੀ?
ਤੀਹ ਕਿੱਲੇ ਜੀ ਇੱਥੇ।
ਤੀਹ ਕਿੱਲੇ ਲਏ?
ਹਾਂਜੀ।
ਤੀਹ ਦੇ ਤੀਹ ਦੇ ਵਿੱਚ ਮਾਰ ਹੇਠ ਆ ਗਈ।
ਬਸ ਹਾਂ, ਤੀਹ ਦੇ ਤੀਹ ਜੀ। ਹਾਂਜੀ।
ਪੰਦਰਾਂ ਦਸ ਪੰਦਰਾਂ ਮਣ ਮਸਾਂ ਨਿਕਲੂਗੀ ਜੀ, ਤੀਹ ਦੇ ਤੀਹ ਕਿੱਲੇ ਮਾਰੇ ਠਾ ਗਏ ਜੀ।
ਹਾਂਜੀ, ਜਦੋਂ ਮਤਲਬ ਗੜੇ ਨਹੀਂ ਪਏ ਸੀ ਉਦੋਂ ਤਾਂ ਖੁਸ਼ੀ ਹੁੰਦੀ ਹੋਈ ਯਾਰ।
ਉਦੋਂ ਤਾਂ ਬਹੁਤ ਸੋਹਣੀ ਕਣਕ ਸੀ ਐਤਕੀ ਜੀ, ਐਂ ਸੀਗਾ ਵੀ ਪੂਰੀ ਨਿਕਲੂਗੀ।
ਪਰਸੋਂ ਬਹੁਤ ਖੁਸ਼ੀ ਸੀ ਇੱਥੇ ਬਹੁਤ।
ਅੱਛਾ, ਤੁਸੀਂ ਬਣਾ ਰਹੇ ਸੀ?
ਹਾਂਜੀ, ਚਾਚੇ ਨਾਲ ਪਹਿਲਾਂ ਬਣਾਉਂਦੇ ਕੱਲ ਇੱਥੇ ਨਹੀਂ ਵੇਖਿਆ ਜਾਂਦਾ।
ਪਰਸੋਂ ਵੱਢੀ ਉਹ।
ਹਾਂਜੀ।
ਹਾਂ, ਬਹੁਤ ਵਧੀਆ ਝਾੜ ਸੀ।
ਇਹ ਇਹ ਇਹੀ ਮਤਲਬ ਇਹ ਤੇ ਆਸ ਹੁੰਦੀ ਹੈ ਵੀ ਚਲੋ ਹੁਣ।
ਹਾਂਜੀ ਹਾਂਜੀ, ਇਸੇ ਤੇ ਹੀ ਆ। ਹੁਣ ਜਦੋਂ ਆਪਾਂ ਨੂੰ ਆੜ੍ਹਤੀਆਂ ਨੇ ਕਿੱਥੋਂ ਦੇਣੇ, ਜਦੋਂ ਉਹਨਾਂ ਲੈ ਕੇ ਹੀ ਨਹੀਂ ਗਏ ਕੁਛ, ਪਹਿਲਾਂ ਵੀ ਦੇਣੇ ਹੁੰਦੇ ਕੋਲੇ, ਹੁਣ ਤਾਂ ਪੰਗੇ ਕਾਨੂੰ ਕਰਕੇ।
ਠੇਕਾ ਭਰਿਆ ਵਾ?
ਹਾਂਜੀ, ਠੇਕਾ ਉਹ ਤਾਂ ਭਰਿਆ ਹੀ ਆ ਪਹਿਲਾਂ, ਗਾਂਹ ਤੇ ਨਹੀਂ, ਗਾਂਹ ਤੇ ਮਿਲਣੀ ਨਹੀਂ ਕਿਤੋਂ ਜਦੋਂ ਪੈਸੇ ਹੀ ਨਾ ਹੋਏ ਕੋਲੇ। ਉਹਦੀ ਕੁਦਰਤ ਦੇ ਰੰਗ ਆ ਉਹ ਕਰਦਾ।
ਸਾਰੀ ਦੀ ਸਾਰੀ ਠੇਕੇ ਤੇ ਸੀ?
ਹਾਂਜੀ, ਸਾਰੀ ਠੇਕੇ ਦਾ ਦਾ ਬਿਲਕੁਲ ਹੈ ਨਹੀਂ, ਮਤਲਬ ਵੀ ਨਹੀਂ, ਘਰ ਹੀ ਆ ਇਕੱਲਾ।
ਮਰਲਾ ਵੀ
ਤੀਹ ਕਿੱਲੇ ਵਾਹਣ ਦੇ ਇੱਥੇ ਜੀ, ਤੀਹ ਦੇ ਤੀਹ ਖਰਾਬ ਹੋਇਆ ਜੀ।
ਤੀਹ ਦੇ ਤੀਹ ਖਰਾਬ?
ਹਾਂਜੀ, ਕਿੱਲਾ ਗੰਢਿਆਂ ਦਾ ਸੀ, ਉਹ ਵੀ ਮਰ ਗਿਆ ਜੀ।
ਗੰਢਿਆਂ ਦਾ ਉਹ ਵੇਖ ਲਓ, ਜਮਾਂ ਤਬਾਹੀ ਹੋ ਗਈ,
ਕੁਛ ਵੀ ਨਹੀਂ ਬਚਿਆ?
ਨਾ ਜੀ, ਕੁਛ ਨਹੀਂ ਬਚਿਆ। ਆਹ ਤੁਹਾਨੂੰ ਦਿਸੀ ਜਾਂਦਾ ਜੀ ਸਾਰੀ ਕਣਕ ਦਾ, ਵੇਖ ਲਓ ਹਾਲਾਤ। ਪੂਰੀ ਵਧੀਆ ਕਣਕ ਸੀ ਐਤਕੀ।
ਪੂਰੀ ਵਧੀਆ।
ਹਾਂਜੀ।
ਜਿਵੇਂ ਤੁਸੀਂ ਕਿਹਾ ਵੀ ਇਹਨਾਂ ਨਾਲ ਵਢਾਈ ਉਦੋਂ ਤੁਹਾਡੇ
ਉਦੋਂ ਤਾਂ ਜੀ ਖੁਸ਼ੀ ਸੀ।
ਮੇਰੇ ਨਾਲ ਇਹਨੇ ਕਣਕ ਵਢਾਈ ਜਿੱਦੇ ਸੀ, ਪੰਜ ਕਿੱਲਿਆਂ ਚੋਂ ਨਾ ਦੋ ਟਰਾਲੇ ਭਰ ਗਏ। ਇਹ ਬੰਦਾ ਭੰਗੜਾ ਪਾਉਂਦਾ ਸੀ।
ਝਾੜ ਵੇਖ ਕੇ ਖੁਸ਼ੀ ਬਹੁਤ ਆ।
ਇੰਨੀ ਖੁਸ਼ੀ ਸੀ ਇਹਨੂੰ।
ਨਹੀਂ ਨਹੀਂ ਖੁਸ਼ੀ।
ਇਹ ਆਹ ਮਰ ਗਿਆ ਵਿਚਾਰਾ। ਮੈਂ ਇਹਨਾਂ ਨੂੰ ਉਧਰੋਂ ਵੇਖ ਕੇ ਮੈਂ ਵੀਹ ਕਿਲੋ ਕਣਕ ਆ ਦਸ ਹਜ਼ਾਰ ਦਾ ਚੈੱਕ ਦਿੰਦਾ।
ਆਪਦੇ ਪੱਧਰ ਤੇ ਮਤਲਬ ਮਦਦ ਕਰ
ਮੇਰੇ ਮੇਰੇ ਕੋਲ ਵੀ ਬਹੁਤਾ ਨਹੀਂ, ਮੈਂ ਵੀ ਦੋ ਦੋ ਤਿੰਨ ਕਿੱਲੇ ਵਾਲਾ ਹੀ ਹਾਂ। ਵੀਹ ਕਿੱਲੇ ਮੇਰੇ ਕੋਲ ਵੀ ਠੇਕੇ ਤੇ, ਠੇਕੇ ਦੀ ਵਾਹਣ ਵਾਹੁੰਦੇ, ਪਰ ਮੇਰੀ ਜ਼ਮੀਰ ਜਾਗਦੀ ਹੈ।
ਇਸ ਕਰਕੇ ਬਾਲਾਂ ਦੀ ਮੇਰੀ ਤਾਂ ਮੈਂ ਕਹਿੰਦਾ ਵੀਹ ਕਿਲੋ ਕਣਕ, ਵੀਹ ਦੁਣਾ ਉਹ ਚਾਰ ਕੁਇੰਟਲ ਹੋ ਗਈ, ਇਹ ਚਾਰ ਕੁਇੰਟਲ ਤੇ ਹੀ ਹੈ। ਹਾਂਜੀ, ਤੇ ਜਿ- ਜਿੰਨਾ ਕੁ ਹੈਗਾ ਉਹਨਾਂ ਕੰਮ ਕਰਦਾ ਲਵੇ।
ਚਲੋ ਇਹ ਵੀ ਇੱਕ ਵੱਡੀ ਗੱਲ ਆ, ਆਸਰਾ ਬਣਨਾ ਇੱਕ ਦੂਜੇ ਦਾ। ਕੱਲ੍ਹ ਨੂੰ ਕੋਈ ਮਤਲਬ ਇਹ ਅਜਿਹੀ ਸਥਿਤੀ 'ਚ ਬੰਦਾ ਕੋਈ ਗਲਤ ਫੈਸਲਾ ਲਵੇ, ਫਿਰ ਆਪਾਂ ਕਹੀਏ ਕਿ ਯਾਰ ਤੂੰ ਸਾਨੂੰ ਦੱਸ ਦਿੰਦਾ, ਉਹ ਜ਼ਰੂਰੀ।
ਹਾਂ, ਮੈਂ ਆਇਆ ਜਦੋਂ ਇਹਨੇ ਮੈਨੂੰ ਫੋਨ ਕੀਤਾ, ਮੈਂ ਇੱਥੇ ਆ ਦਵਾ ਦਾ ਫਟਾਫਟ, ਮੁੰਡਾ ਇੱਥੇ ਸੁਖਵਿੰਦਰ ਸ਼ਾਇਦ ਹੋਵੇ, ਅਸੀਂ ਮੰਡੀ ਸੀ। ਜਦੋਂ ਇਹਨੇ ਫੋਨ ਕੀਤਾ ਮੈਨੂੰ, ਮੈਂ ਕਿਹਾ ਮੋਟਰਸਾਈਕਲ ਮ- ਮੈਨੂੰ ਸੁਖਵਿੰਦਰ ਕਹਿੰਦਾ ਲੈ ਜਾ ਭੱਜ ਕੇ ਦਵਾ ਦਵਾ, ਕਿਉਂ ਫੋਨ ਉਹਨੂੰ ਕਰਦਾ ਹੈ ਜਿਹਦੇ ਨਾਲ ਹੈ ਤਾਂ ਮੈਨੂੰ ਵੀ ਸਾਲਾ। ਮੈਂ ਕਿਹਾ ਵੀ ਬਾਈ ਚਾਂਸ ਇਹ ਨਾ ਹੋਵੇ ਮੈਨੂੰ ਵੀਹ ਮਿੰਟ ਲੱਗ ਜਾਣ ਤੇ ਉਦੋਂ ਨੂੰ ਕੋਈ ਹੋਰ ਗੱਲ ਹੋ ਜਾਏ, ਵਾਪਰ ਵੀ ਸਕਦੀ ਹੈ ਗੱਲ। ਕਰੇ ਵੀ ਕਿ ਜਦੋਂ ਆਹ ਹੀ ਇਹਦੇ ਕੋਲੇ ਉਹੀ ਮਰ ਗਿਆ, ਆੜਤੀਆ ਪੈਸੇ ਤਾਂ ਹੀ ਦੇ ਉਹਨਾਂ ਗਾਹ ਨੂੰ ਪੈਲੀ ਠੇਕੇ ਤੇ ਕਿਵੇਂ ਲਊਗਾ ਜੇ ਇਹਦੇ ਕੋਲੇ ਪੈਸੇ ਨਹੀਂ? ਉਹ ਕਹਿੰਦਾ ਕਣਕ ਤਾਂ ਮਰ ਗਈ, ਲਿਆ ਨਹੀਂ, ਤੇ ਕਿੱਥੋਂ ਲਊਗਾ ਇਹ? ਤੇ ਫਿਰ ਪਰਿਵਾਰ ਵੀ ਪਾਲਣਾ। ਇਸ ਕਰਕੇ ਵੀ ਮੈਂ ਤਾਂ ਹਰ ਹਰੇਕ ਬੰਦੇ ਨੂੰ, ਮੈਂ ਹਰੇਕ ਨੂੰ ਅਪੀਲ ਕਰਦਾ ਵੀ ਜਿੰਨੀ ਕੁ ਕੋਈ ਕਰ ਸਕਦਾ ਨਾ। ਹੁਣ ਅਸੀਂ ਜਾ ਵੜੀਏ, ਵੈਸੇ ਅਸੀਂ ਕਹਿ ਦਈਏ ਯਾਰ ਮਾੜੀ ਗੱਲ ਹੋਈ ਤੇਰੀ, ਮੇਰੀ ਮਾੜੀ ਕਹਿਣ ਨਾਲ ਇਹਦਾ ਉਹ ਭਰਪਾਈ ਨਹੀਂ ਹੋਣੀ। ਭਰਪਾਈ ਤਾਂ ਤਾਂ ਹੀ ਹੋਣੀ ਹੈ ਅਸੀਂ ਮਦਦ ਕਰੀਏ, ਕੋਈ ਦੋ ਦੀ, ਕੋਈ ਚਾਰ ਦੀ, ਜਿੰਨੀ ਕੁ ਹੁੰਦੀ ਹੈ। ਮੈਂ ਅਪੀਲ ਕਰਦਾ ਸਾਰਿਆਂ ਨੂੰ ਵੀ ਜਿੰਨੀ ਕੁ ਹੁੰਦੀ ਹੈ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਜਿੱਡੀ ਵੱਡੀ ਮਾਰ ਹੇਠ ਆ ਗਈ।
ਮਾ- ਬਹੁਤ ਹੀ ਵੱ- ਮਾਰ ਤਾਂ ਹੁਣ ਉੱਠ ਹੀ ਨਹੀਂ ਸਕਦੇ। ਹਾਂ, ਗਾਂਹ ਨੂੰ ਪੈਲੀ ਪੈਸੇ ਠ- ਨਾ ਦਿੱਤੇ ਤੇ ਕੀ ਕਰਨਗੇ? ਘਰ ਦੀ ਪੈਲੀ ਹੈ ਨਹੀਂ। ਤੇ ਮੈਂ ਬਸ ਇਹ ਮੇਰੀ ਤਾਂ ਅਪੀਲ ਹੈ ਤੁ- ਤੁਹਾਡੇ ਮੂਹਰੇ ਵੀ ਤੇ ਸਰਕਾਰ ਮੂਹਰੇ ਵੀ, ਇਹਨਾਂ ਦਾ ਜਿੰਨਾ ਕੁ ਹੁੰਦਾ ਸਾਰੇ ਕਰਨ। ਹਾਂ, ਮੈਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦਾ ਇਕਾਈ ਪ੍ਰਧਾਨ ਹਾਂ। ਹਾਂਜੀ।
ਇਹ ਮਾਰ ਦੇ ਵਿੱਚੋਂ ਉੱਠਣਾ ਤਾਂ ਸੰਭਵ ਹੀ ਹੋ ਜਾਂਦਾ ਜੀ, ਜੇ ਕੋਈ ਮਦਦ ਨਾ ਹੋਵੇ ਤਾਂ।
ਹਾਂਜੀ,
ਮਦਦ ਨਾ ਹੋਵੇ ਮੁਸ਼ਕਲ ਹੈ, ਕਿੱਥੋਂ ਉੱਠੂਗਾ, ਕਿਹੜੇ ਤਰੀਕੇ ਨਾਲ?
ਜਿਵੇਂ ਤੁਸੀਂ ਅੱਜ ਸਾਰੀ ਪੈਲੀ ਠੇਕੇ ਤੇ ਲਈ ਹੈ, ਜਿਵੇਂ ਬਾ- ਕਹਿੰਦੇ ਆ ਵੀ ਠੇਕੇ ਤਾਂ ਹੁਣ ਗਾਂਹ ਨੂੰ ਕਿਸੇ ਨੇ ਬਿਨਾਂ ਪੈਸਿਆਂ ਤੋਂ ਦੇ ਵੀ
ਨਹੀਂ ਜੀ, ਨਹੀਂ ਦੇਣੀ। ਹੁਣ ਉਹ ਪਹਿਲਾਂ ਤਾਂ ਆੜ੍ਹਤੀਆਂ ਦੇ ਆਪਾਂ ਲਾਵਾਂਗੇ, ਆੜ੍ਹਤੀਆਂ ਨੇ ਫੇਰ ਆਪਾਂ ਨੂੰ ਦੇਣੇ ਆ, ਫੇਰ ਆਪਾਂ ਠੇਕੇ ਵਾਲੇ ਨੂੰ ਦੇਵਾਂਗੇ।
ਹਾਂ।
ਠੇਕੇ ਵਾਲੇ ਦਾ ਤਾਂ ਕਸੂਰ ਹੀ ਨਹੀਂ ਬਈ, ਉਹਨੇ ਤਾਂ ਚਲੋ ਆਪਾਂ ਠੇਕੇ ਤੇ ਲਈ, ਉਹਨੇ ਤਾਂ ਪੈਸੇ ਲੈਣੇ ਹੀ ਆ। ਚਲ ਕੋਈ ਬੰਦਾ ਰਹਿਮ ਦਿਲੀ ਹੁੰਦਾ, ਕੋਈ ਦੋ ਹਜ਼ਾਰ ਛੱਡ ਦੂਗਾ, ਪੈਸੇ ਤਾਂ ਲੈਣੇ ਹੀ ਉਹਨੇ ਜੇ ਆਪਾਂ ਲਈਏ ਪੈਲੀ ਠੇਕੇ ਤੇ।
ਠੇਕੇ ਤੇ।
ਹਾਂਜੀ।
ਮਤਲਬ ਜਦੋਂ ਤੱਕ ਜਿਵੇਂ ਤੁਸੀਂ ਇਹਨਾਂ ਨਾਲ ਬਣਾਉਂਦੇ ਸੀ, ਤੁਸੀਂ ਬੜੇ ਖੁਸ਼ ਸੀਗੇ, ਉਹ ਤਾਂ ਐਂ ਲੱਗਦਾ ਸੀ ਵੀ।
ਹਾਂਜੀ ਹਾਂਜੀ, ਅਸੀਂ ਅਸੀਂ ਆਖਦੇ ਸੀ ਬਸ ਜਮਾਂ ਸੌਖੇ ਹੋ ਜਾਂਗੇ। ਐਤਕੀ ਜ਼ਮੀਨ ਥੋੜ੍ਹੀ ਨਿਕਲਦੀ ਸੀ ਕਣਕ, ਚੱਲ ਪਿਛਲੇ ਸਾਲ ਘੱਟ ਸੀ ਥੋੜ੍ਹੀ ਜੀ ਹਾਂ।
ਇਹ ਵੀ ਨਾ ਪੁੱਛ ਲੈ ਬੰਦਾ ਸਾਡੇ ਨਾਲ ਵਢਾਉਂਦਾ।
ਹਾਂ, ਭੰਗੜਾ ਪਾਉਂਦਾ ਸੀ ਟਰਾਲੀ ਤੇ ਖੜਾ ਹੈ, ਝਾੜ ਵੇਖ ਕੇ ਆ ਥੱਬੀ ਦੀ ਧਾਰ ਡਿੱਗਦੀ ਸੀਗੀ ਜਦੋਂ ਗੇੜੇ ਨਾਲ ਟਰਾਲੀ ਭਰ ਜਾਂਦੀ ਸੀ ਤੇ ਬਹੁਤ ਵਧੀਆ ਮਨ ਖੁਸ਼ ਸੀਗਾ। ਇਹ ਕਹਿੰਦੇ ਸਵੇਰੇ ਆਪਾਂ ਵੱਢਾਂਗੇ ਇੱਥੇ। ਪਰਸੋਂ ਦੀ ਗੱਲ, ਕੱਲ ਫਿਰ ਮੀਂਹ ਆ ਗਿਆ, ਨਹੀਂ ਕੱਲ ਵੱਢਣੀ ਸੀਗੀ ਤੇ ਕੱਲ ਆਹ ਚਾਂਸ ਬਣ ਗਿਆ ਵਿਚਾਰੇ ਨਾਲ।
ਭੰਨਤੀ ਸਾਰੀ।
ਹਾਂ, ਥੱਲੇ ਸਿੱਟੇ ਹੀ ਸਿੱਟੇ ਪਏ ਆ, ਨਾ ਉਹ ਪਿਓ ਦੇ ਹਰਸ ਨਾ ਧੀ ਦੇ ਹਰਸ, ਉਹ ਨਾ ਉਹ ਕਿਸੇ ਕੰਮ ਆਉਣੇ ਨਾ ਚੱਕੇ ਜਾਣੇ ਉਹ। ਹਾਂ।
ਇੱਕ ਮਾਰ ਬੰਦੇ ਨੂੰ ਬ- ਉੱਠਣ ਜੋਗਾ ਨਹੀਂ ਛੱਡਦੀ।
ਹਾਂ ਜੀ, ਨਹੀਂ ਛੱਡਦੀ ਜੀ, ਇਹ ਤਾਂ ਜਮਾ ਬਹੁਤ ਭੈੜਾ ਕੰਮ ਆ ਜੀ ਇਹ ਤਾਂ। ਅੱਗੇ ਮਸਾਂ ਅੱਗੇ ਹੀ ਆਈ ਚਲਾਈ ਚੱਲਦੀ ਸੀਗੀ, ਟਾਈਮ ਪਾਸ ਸੀ ਜਾਣੀ ਅੱਗੇ ਵੀ।
ਬੀਜ ਬੇਜ਼ਮੀਨੇ ਬੰਦੇ ਦਾ ਕੀ।
ਹਾਂ ਹਾਂ, ਜਿਹੜੀ ਆਹ ਮਾਰ ਪੈ ਗਈ ਇਹ ਤਾਂ ਹੁਣ ਜਮਾਂ ਨਾਲ ਹੀ ਰਲਣੀ ਕਿਸੇ ਹਾਲਤ ਵੀ, ਇੰਨਾ ਘਾਟਾ ਪੈ ਗਿਆ ਵਿਚਾਰੇ ਨੂੰ।
ਕੋਈ ਬਾਂਹ ਸਰਕਾਰਾਂ ਵੀ ਬਾਂਹ ਫੜ ਲੈਂਦੀਆਂ?
ਸਰਕਾਰਾਂ ਨੇ ਬਈ ਕਾਹਦੀ ਫੜਨੀ, ਮੁਸ਼ਕਲ ਆ, ਸਰਕਾਰਾਂ ਤਾਂ ਇੰਨੀ ਜੋਗੀਆਂ ਹੈ ਨਹੀਂ, ਨਹੀਂ ਕਰ ਸਕਦੀਆਂ।
ਹਾਂਜੀ।
ਫੜਦੇ ਆ ਕਦੇ ਬਾਂਹ ਜੀ ਸਰਕਾਰਾਂ?
ਨਹੀਂ ਜੇ ਸਰਕਾਰਾਂ ਨੇ ਪਤਾ ਕੀ ਹੈ, ਜੇ ਆ ਵੀ ਗਈਆਂ ਤੇ ਉਹਨਾਂ ਪਟਵਾਰੀ ਇਹ ਦਸ ਪਰਸੈਂਟ ਆ, ਇਹ ਵੀਹ ਪਰਸੈਂਟ ਆ, ਪਰ ਉਹਨਾਂ ਨੇ ਕਿਹੜਾ ਇੱਥੇ ਆ ਕੇ ਦੇਖਿਆ? ਨਾ ਉਹਨਾਂ ਨੇ ਪਾਣੀ ਲਾਇਆ, ਨਾ ਉਹਨਾਂ ਨੇ ਗੋਡੀ ਦਿੱਤੀ ਆ। ਪਰ ਉਹ ਮੁਆਵਜ਼ਾ ਇਹਨਾਂ ਨੇ ਕੀ ਦੇਣਾ? ਜੇ ਦੇਤਾ ਉਹਨੂੰ ਪੰਜ ਹਜ਼ਾਰ ਦੇ ਦੇਣਗੇ ਕਿੱਲੇ ਦਾ। ਅੱਛਾ, ਪੰਜ ਹਜ਼ਾਰ ਨਾਲ ਭਰਪਾਈ ਤਾਂ ਨਹੀਂ ਹੁੰਦੀ, ਪਰ ਇਹ ਤਾਂ ਦੇਖਣ ਵੀ ਇਹਦਾ ਨੁਕਸਾਨ ਕਿੰਨਾ ਹੈ, ਪਹਿਲੀ ਇਹਦੇ ਕੋਲੇ ਠੇਕੇ ਤੇ ਹੈ, ਘੱਟੋ ਘੱਟ ਕਿੱਲੇ ਦਾ ਤੀਹ ਹਜ਼ਾਰ ਰੁਪਈਆ ਜੇ ਦੇਣ ਤੇ ਕੁਛ ਨਾ ਕੁਛ ਇਹਦਾ ਫਾਇਦਾ ਹੋ ਸਕਦਾ। ਐਤਕੀ ਪਚਵੰਜਾ ਦੀ ਗੱਲ ਨਿਕਲੀ, ਪੱਚੀ ਦਾ ਫੇਰ ਵੀ ਗਿਆ ਜੇ ਸਰਕਾਰ ਨੇ ਜੀ, ਪਰ ਸਰਕਾਰਾਂ ਲੱਗਦੀਆਂ ਨਹੀਂ। ਅਸੀਂ ਤਾਂ ਕਹਿੰਦੇ ਸਰਕਾਰਾਂ ਵੀ ਦਿਓ ਯਾਰ, ਕਿਸਾਨ ਹੀ ਇੱਕ ਜਿਹੜਾ ਸਾਰੇ ਢਿੱਡ ਭਰਦਾ ਮੁਲਕ ਦਾ। ਐਤਕੀ ਇਹਨਾਂ ਨੂੰ, ਐਤਕੀ ਸਰਕਾਰ ਨੂੰ ਪਤਾ ਹੀ ਲੱਗਦਾ ਕਿ ਕਣਕ ਕਿੰਨੀ ਕੁ ਹੈ। ਹੁਣ ਪ੍ਰਾਈਵੇਟ ਖਰੀਦੀ ਜਾਂਦੇ ਆ। ਅਸੀਂ ਤਾਂ ਇਹ ਵੀ ਕਹਿੰਦੇ ਵੀ ਪ੍ਰਾਈਵੇਟ ਨਾ ਦਿਓ। ਅਜੇ ਵੀ ਪ੍ਰਾਈਵੇਟ ਕਣਕ ਮਿੱਲਾਂ 'ਚ ਤੁਰੀ ਜਾਂਦੀ ਹੈ, ਸਾਡੀਆਂ ਮੰਡੀਆਂ ਦਾ ਭੋਗ ਪੈ ਜਾਣਾ। ਕਿਉਂ ਉਹ ਲਾਲਚ ਦੇਈ ਜਾਂਦੇ ਆ ਸੌ, ਡੇਢ ਸੌ, ਦੋ ਸੌ ਪੰਜਾਹ ਦਾ। ਜਦੋਂ ਅਸੀਂ ਇਹਨਾਂ ਗੱਲਾਂ ਤੇ ਜਾ ਵੜੇ ਤੇ ਨਿੱਕੀਆਂ ਮੰਡੀਆਂ ਦਾ ਭੋਗ ਪੈ ਜਾਣਾ ਤੇ ਨਿੱਕਾ ਤਾਂ ਮਾਰੀ ਗਿਆ, ਤੇ ਉਦੋਂ ਬਾਅਦ ਇਹ ਆੜ੍ਹਤੀਏ ਵੀ ਕਰਦੇ ਆ ਲਾਲਚ ਵਿੱਚੋਂ ਸਾਨੂੰ ਆਉਂਦਾ ਸੌ, ਪਰ ਨਾਲ ਆੜ੍ਹਤੀਆਂ ਨੇ ਵੀ ਮਰਨਾ। ਜਦੋਂ ਅਸੀਂ ਨਾ ਗਏ ਆੜ੍ਹਤੀਆਂ ਕੋਲੇ, ਅਸੀਂ ਨਹੀਂ ਜਾਣਾ, ਉਹਨੂੰ ਅਸੀਂ ਵਿਆਜ ਵੀ ਦਿੰਦੇ ਹਾਂ, ਉਹਨੂੰ ਆੜ੍ਹਤ ਵੀ ਬਣਦੀ ਹੈ ਤੇ ਸੋਚਦੇ ਇਹ ਵੀ ਨਹੀਂ। ਅਸੀਂ ਤਾਂ ਇਹ ਕਹਿੰਦੇ ਵੀ ਹਰ ਇੱਕ ਬੰਦਾ ਜੇ ਸੋਚੇ ਨਾ, ਜੇ ਕਿਸਾਨ ਬਚਾਉਣਾ ਤੇ ਸਾਨੂੰ ਇਕੱਠੇ ਹੋਣਾ ਹੀ ਪੈਣਾ। ਇਕੱਠੇ ਹੋਏ ਬਿਨਾਂ ਨਾ ਸਾਡਾ ਗੁਜ਼ਾਰਾ ਨਹੀਂ ਹੋਣਾ। ਹਾਂਜੀ।
ਅੱਛਾ, ਕਿੰਨੇ ਕੁ ਕਿੰਨੇ ਕੁ ਏਰੀਆ ਦੇ ਵਿੱਚ ਨੁਕਸਾਨ ਹੋਇਆ ਇੱਧਰ?
ਸਾਰੇ ਏਰੀਏ 'ਚ ਹੋਇਆ। ਮੇਰੇ ਨਾਲ ਖੜੇ ਛੇ ਕਿੱਲੇ ਮੇਰੇ ਵੀ ਖਰਾਬ ਹੋ ਗਏ।
ਛੇ ਕਿੱਲੇ ਤੁਹਾਡੇ ਵੀ?
ਹਾਂਜੀ ਹਾਂਜੀ। ਆ ਪਿਆ ਸਰਪੰਚ ਦਾ ਸਾਡੇ ਪਿੰਡ ਦਾ, ਇਹਦੇ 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 ਕੀ ਖਰਾਬ ਹੋ ਗਏ।
ਤੁਹਾਡਾ ਕਿੰਨਾ ਨੁਕਸਾਨ ਹੋ ਗਿਆ?
ਤਾਂ ਆਹੀ ਹੈ ਜਿਹੜਾ ਇੱਥੇ ਗੜੇ ਦਾ ਨਾਲ ਹੀ ਵਾਹਣ ਹੈ ਇੱਕ ਕੋਲੋਂ ਕੋਲ। ਹਾਂਜੀ, ਇਹ ਸਾਰੇ ਪੱਕੀ ਫਸਲ ਤੇ ਗੜੇ ਪਏ ਆ ਹੁਣ, ਸਾਰਿਆਂ ਦੀ ਹੈ।
ਮਤਲਬ ਇੱਕ ਇਹ ਹੈ, ਮਤਲਬ ਬੰਦਾ ਜਿਵੇਂ ਕਿਹਾ ਵੀ ਇੱਕ ਇੱਕ ਦਿਨ ਲੰਘਾਉਂਦਾ ਬੰਦਾ ਵੀ ਆਹ ਵੱਡੀ ਹੋ ਗਈ ਹੁਣ ਚੱਲ।
ਉਹ ਵੀ ਮਸ਼ੀਨਾਂ ਮਸ਼ੀਨਾਂ ਵਾਲਿਆਂ ਦੇ ਹੁੰਦਾ ਵੀ ਅੱਗਾ ਪਿੱਛਾ ਹੋ ਜਾਂਦਾ, ਕੋਈ ਇੱਕ ਇੱਕ ਅੱਧਾ ਦਿਨ ਗਾਂਹ ਪਿੱਛਾ ਹੋ ਜਾਂਦਾ, ਹੋਰ ਤਾਂ ਨਹੀਂ। ਜੀ ਤਾਂ ਸਾਰਿਆਂ ਦੇ ਕਰਦਾ ਹੀ ਵੱਢੀ ਜਾਂਦੀ।
ਹਾਂਜੀ, ਵੱਢੀ ਜਾਂਦੀ। ਨਹੀਂ ਨਹੀਂ, ਮਤਲਬ ਇਹਨੂੰ ਪਲਦੀ ਦੇਖ ਕੇ ਬੰਦੇ ਨੂੰ ਐ ਹੁੰਦਾ ਯਾਰ ਵੀ ਹੁਣ ਠੀਕ ਹੈ ਯਾਰ।
ਆਸ ਨਾਲ ਜਿਉਂਦਾ ਜੀ।
ਹਾਂ,
ਇਸ ਦੀ ਆਸ ਤੇ ਨੇ ਬਹੁਤ ਵੱਡੀ ਆਸ ਹੁੰਦੀ ਹੈ ਇਹ ਜ਼ਿਮੀਂਦਾਰਾਂ ਦਾ, ਖਾਸ ਕਰਕੇ ਇਹ ਆਸ ਹੈ।
ਜ਼ਿਮੀਂਦਾਰ ਦਾ ਪੰਜ ਕਿੱਲੋ ਝਾੜ ਘੱਟ ਜੇ ਤਾਂ ਵੀ ਚਿੰਤਾ ਬਣ ਜਾਂਦੀ ਹੈ।
ਚਿੰਤਾ ਬਣ ਜਾਂਦੀ ਇਹ ਤਾਂ ਬਹੁਤ ਵੱਡੀ ਮਾਰ ਆ।
ਹੈ। ਹੁਣ ਆਹ ਮਾਰ ਗਈ,
ਜਿਹਨੇ ਅੱਜ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਤੇ ਲੈ ਕੇ ਬੀਜੀ ਆ ਤੇ ਕਿੱਥੇ ਜਾਂਦੀ ਗੱਲ ਜੀ।
ਉੱਠਿਆ ਨਹੀਂ ਜਾਂਦਾ।
ਨਹੀਂ ਉੱਠਿਆ ਜਾਂਦਾ
ਨਾ। ਦਰਮਿਆਨੇ ਕਿਸਾਨ ਤੋਂ ਜਿਹੜਾ ਪੰਜ ਚਾਰ ਕਿੱਲੇ ਲਾਊ ਤਾਂ ਕਿਹੜਾ ਉੱਠਿਆ ਜਾਊ?
ਨਹੀਂ ਉੱਠਿਆ ਜਾਂਦਾ, ਨਹੀਂ ਉੱਠਿਆ ਜਾਂਦਾ। ਛੇ ਕਿੱਲੇ ਮੇਰੇ ਸੀ, ਮੇਰੇ ਵੀ ਜਿਵੇਂ ਬਹੁਤ ਵਧੀਆ ਖੜੀ ਸੀ ਕਣਕ ਨਾਲ ਵੱਟ ਨਾਲ ਵੱਟ, ਇਹ ਵੀ ਐਂ ਹੋ ਗਈ। ਉਧਰ ਖੜੇ ਆ ਮੇਰੇ ਦਸ ਕਿੱਲੇ, ਉਹ ਵੀ ਸਾਰੇ ਐਂ ਹੋ ਗਏ।
ਸਾਰੇ ਬਣ ਕੇ ਰੱਖ।
ਹਾਂ, ਪੰਦਰਾਂ ਕਿੱਲੇ ਮੇਰੇ ਸੀ, ਪੰਦਰਾਂ ਖਰਾਬ ਹੋ ਗਏ।
ਪੰਦਰਾਂ ਦੇ ਪੰਦਰਾਂ।
ਹਾਂਜੀ, ਗੜੇ ਹੈ ਬਾਲੇ ਮੋਟੇ ਸੀਗੇ ਜੀ।
ਗੜੇ ਪਏ ਬਹੁਤ ਮੋਟੇ।
ਹੂੰ, ਉੱਤੋਂ ਛਿੱਟੇ ਝਾੜਦੇ ਸੀ ਸਾਰੇ। ਹਾਂਜੀ ਹਾਂਜੀ।
ਮਗਰ ਭੱਜੇ ਫਿਰਦੇ ਰਹਿੰਦੇ ਆ ਵੀ ਮਗਰ ਰੋਕ ਛੱਡ ਨਾ ਜਾਵੇ ਯਾਰ, ਉੱਥੇ ਨਾ ਛੱਡ ਜੇ, ਹੇਠਾਂ ਹੁਣ ਤਾਂ ਹੀ ਜਾਂਦੇ ਮਸ਼ੀਨ ਦੇ। ਤੇ ਆ ਹੁਣ ਜਿਹੜਾ ਆ ਸਿੱਟ ਗਏ ਤੇ ਮਸ਼ੀਨ ਨੇ ਤਾਂ ਇਹਨੇ ਸਿੱਟਣੇ ਕਿਸੇ ਹਾਲਤ ਵੀ ਨਹੀਂ ਸੀ।
ਸਹੀ, ਮਸ਼ੀਨਾਂ ਦੇ ਮਗਰ ਮਤਲਬ ਬੰਦੇ ਨੂੰ ਦੇਖੋ, ਜਿਹੜਾ ਬੰਦੇ ਨੇ ਬੀਜੀ ਆ ਉਹਨੂੰ ਇਹ ਤਾਂ ਹੁੰਦਾ ਯਾਰ ਵੀ ਇੱਕ ਸਿੱਟਾ ਵੀ ਖਰਾਬ ਨਾ ਜਾਵੇ।
ਜਿਵੇਂ ਉੱਦੇ ਵੜਦੇ ਸੀ ਉੱਥੇ ਪੰਜ ਛੇ ਜਾਣੇ ਸੀ ਮਗਰ ਮਸ਼ੀਨ ਦੇ ਅਸੀਂ ਵੀ ਸਿੱਟੇ ਨਾ ਥੱਲੇ ਸਿੱਟੇ। ਤੇ ਹੁਣ ਆ ਇੱਥੇ ਕੀ ਕਰੂਗਾ ਬੰਦਾ ਮਗਰ ਫਿਰ ਕੇ ਵੀ, ਹੇਠਾਂ ਪੀਣ ਲਾਇਆ ਪਿਆ, ਸਿੱਟੇ ਹੀ ਸਿੱਟੇ ਪਏ ਆ, ਉੱਤੇ ਘਾਟਾ ਥੱਲੇ ਬਾਲੇ ਪਏ ਆ।
ਹਾਂ, ਬਾਹਲਾ ਵੀ ਤੋਂ ਜ਼ਿਆਦਾ ਨੁਕਸਾਨ ਹੋਇਆ ਇਹਦਾ। ਇਹਦਾ ਸਰਕਾਰਾਂ ਨੂੰ ਚਾਹੀਦਾ ਵੀ ਕੋਈ ਨਾ ਕੋਈ ਚੱਲ ਇਹਨੂੰ ਮਦਦ ਕਰਨ, ਵਿਚਾਰਾ ਗਰੀਬ ਬੰਦਾ ਹੈ। ਨਹੀਂ, ਬਹੁਤ ਔਖਾ ਹੈ। ਹਾਂ ਜੀ, ਹਾਂ, ਬਹੁਤ ਔਖਾ ਹੋ ਜਾਂਦਾ ਜੀ।
ਗਰੀਬ ਕਿਸਾਨੀ ਲਈ ਤਾਂ ਬਹੁਤ ਔਖਾ ਹੋ ਜਾਂਦਾ।
ਸਿੱਟੇ ਖੜੇ ਇਹਨਾਂ ਚ ਦਾਣੇ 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 ਝੜ ਜਿਹੜੇ ਸਿੱਟੇ ਖੜੇ ਦਿੰਦੇ ਆ, ਇਹਨਾਂ ਦੇ ਦਾਣੇ ਝੜ ਗਏ।
ਹੈ ਨਹੀਂ, ਦਾਣੇ ਵੀ ਨਿਕਲੇ।
ਦਾਣੇ ਝੜ ਗਏ।
ਹਾਂ ਹਾਂ, ਜਿਹੜੇ ਖੜੇ ਆ ਇਹ ਦਾਣੇ ਨਿਕਲ ਗਏ।
ਦੇਖਣ ਵਾਲਿਆਂ ਨੂੰ ਪਹਿਲੀ ਅੱਖ 'ਚ ਲੱਗਦਾ
ਹਾਂ, ਸਿੱਟੇ ਖੜੇ ਆ, ਇਹਨਾਂ ਦੇ ਦਾਣੇ ਹੈ ਨਹੀਂਗੇ।
ਦਾਣੇ ਹੈ ਨਹੀਂ।
ਹਾਂ ਹਾਂ, ਜੇ ਤੇ ਗੜਾ ਵੱਜ ਗਿਆ, ਕੰਡੀ ਟੁੱਟ ਗਈ, ਉਹ ਥੱਲੇ ਡੇ ਪਿਆ, ਜੇ ਨਹੀਂ ਡਿੱਗੀ।
ਬਾਪੂ ਚੱਕਿਆ
ਲਿਆ ਚੱਕ ਕੇ ਸਾਰੇ ਸਿੱਟੇ।
ਇਹ ਦੂਜੇ ਜਿਹੜੇ ਸਿੱਟੇ ਦਿੰਦੇ ਇਹਨਾਂ 'ਚ ਦਾਣੇ ਬਸ ਪੰਜ ਚਾਰ ਪਰਸੈਂਟ ਹੀ ਆ।
ਦਾਣੇ ਵੀ ਗਿਰੇ ਆ ਨਾ, ਦਾਣੇ ਵੀ ਇਹਨਾਂ ਚੋਂ ਕਿਰੇ। ਬਾਕੀ ਜੀ ਆਪਦੀ ਜ਼ਮੀਨ ਵਾਲਿਆਂ ਨੂੰ ਤਾਂ ਫਰਕ ਪੈਂਦਾ, ਦੁੱਖ ਤਾਂ ਉਹਨੂੰ ਵੀ ਹੈ। ਇਹ ਤਾਂ ਬਿਲਕੁਲ ਗਰੀਬ ਬੰਦੇ ਆ, ਸਾਰੀ ਜ਼ਮੀਨ ਠੇਕੇ ਤੇ।
ਜਿਹਦੇ ਤੇ ਵੀ ਦੇਖੋ ਜੀ, ਜਿਹਦਾ ਵੀ ਨੁਕਸਾਨ ਹੁੰਦਾ, ਨੁਕਸਾਨ ਤਾਂ ਨੁਕਸਾਨ
ਹਰੇਕ ਨੂੰ ਹੀ ਪੈਂਦਾ, ਠੇਕੇ ਵਾਲੇ ਨੂੰ ਥੋੜਾ ਜਿਹਾ ਵੱਧ ਪੈਂਦਾ ਹੈ। ਹਾਂਜੀ ਹਾਂ, ਇਹਨਾਂ ਕੋਲ ਮਰਲਾ ਵੀ ਜ਼ਮੀਨ ਦੀ ਵਿਚਾਰਿਆਂ ਕੋਲ ਹੈ ਨਹੀਂ ਗੀ, ਬਸ ਇਕੱਲਾ ਘਰ ਹੀ ਹੈ।
ਵੀ ਭਰਨਾ ਪੈਣਾ।
ਵਿਆਜੂ ਚੱਕ ਕੇ ਠੇਕੇ ਤੇ ਲਏ ਪਏ, ਵਿਆਜੂ ਚੱਕ ਕੇ ਲਏ ਵਿਚਾਰਿਆਂ ਨੇ, ਤੇ ਉਹ ਵਿਆਜ ਵੱਖਰਾ ਪੈਣਾ ਹੈ। ਤੇ ਹਾਂ ਜੀ, ਸਾਰੇ ਪਾਸੋਂ ਮਾਰਾ ਹੀ ਮਾਰਾ।
ਸਾਰੇ ਪਾਸੇ ਮਾਰਾ ਹੀ ਮਾਰਾ, ਹਾਂ, ਇਹਦੇ ਵਿੱਚ ਕੁਝ ਨਹੀਂ ਹੈ।
ਨਹੀਂ, ਕੁਛ ਨਹੀਂ ਜੀ ਇਹਦੇ ਵਿੱਚ। ਇਹ ਥੱਲੇ ਡਿੱਗੇ ਜੀ ਤੋੜ, ਇਹ ਦਾਣੇ ਹੈਗੇ ਜੀ ਥੱਲੇ ਡਿੱਗ ਪਏ, ਭੰਨ ਕੇ ਸਿੱਟਿਆ ਜੀ।
ਜਿਹੜੇ ਭੰਨ ਕੇ ਸੱਟ
ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ, ਡੰਡੀਆਂ ਸਾਰੀਆਂ। ਹਾਂ ਹਾਂ, ਇਹ ਮਸ਼ੀਨ ਦੇ ਵਿੱਚ ਆਉਂਦੇ ਨਹੀਂ ਜੀ। ਆਹ ਦੇਖੋ ਜੀ, ਸਾਰੀ ਸਾਰੀ ਦੀ ਸਾਰੀ ਕੋਈ ਸੌ ਮਗਰ ਪੰਜ ਛਿੱਟੇ ਰਹਿ ਗਏ ਆ ਜੀ।
ਸੌ ਮਗਰ ਪੰਜ ਛਿੱਟੇ।
ਹਾਂਜੀ, ਦੇਖ ਲਓ ਜੀ, ਸਾਹਮਣੇ ਆਏ, ਕੋਈ ਸ਼ੱਕ ਨਹੀਂਗਾ ਤੁਹਾਡੇ ਸਾਹਮਣੇ।
ਹਾਂਜੀ,
ਜਿਹੜੇ ਉੱਤੇ ਸਿੱਟੇ ਇਹਨਾਂ ਦੇ ਵਿੱਚੋਂ ਵੀ ਦਾਣੇ ਗਿਰੇ, ਵਿਰਲੇ ਵਿਰਲੇ ਰਹਿ ਗਏ ਦਾਣੇ ਵਿੱਚ, ਅੱਧੇ ਰਹਿ ਗਏ ਜਿਹੜੇ ਉੱਤੇ ਸਿੱਟੇ।
ਜਦੋਂ ਇਹ ਹੋਈ ਤਾਂ ਉਹ ਤਾਂ ਖੇਤ ਆ ਕੇ ਕਿਨਾਂ ਤਾਂ ਮਤਲਬ
ਨਹੀਂ ਨਹੀਂ ਜੀ, ਖੇਤ
ਇਹ ਤਾਂ ਰੋਡ ਦਾ ਹੀ ਗਿਆ ਵਿਚਾਰਾ ਘਰੇ।
ਬਸ ਘਰੇ ਬੈਠੇ ਹੀ ਘਰੋਂ ਖੇਤ ਨੂੰ ਆ ਗਏ। ਘਰੇ ਹੀ ਉਦੋਂ ਮਸ਼ੀਨ ਲੱਗਣ ਦੀ ਚਾਹ ਸੀ। ਘਰੋਂ ਜਦੋਂ ਥੋੜੇ ਜਿਹੇ ਘਰੇ ਵੇਖੇ, ਚਲ ਉੱਥੇ ਤਾਂ ਨੁਕਸਾਨ ਹੈ ਨਹੀਂ ਸੀ। ਉੱਥੋਂ ਜਦੋਂ ਖੇਤ ਨੂੰ ਆਏ, ਭਾਈ ਇੱਕ ਘਾਹ ਲਈ ਸੀ, ਉਹਨੂੰ ਪੈਸੇ ਦੇਣ ਉੱਠ ਗਿਆ। ਮੈਂ ਇਹਨੂੰ ਕਿਹਾ ਨਾ ਦੇ ਗਿਆ ਪੈਸੇ ਤੂੰ ਗਾਂ ਨੂੰ, ਆਪਾਂ ਕੀ ਕਰਾਂਗੇ? ਬਸ ਆ ਪਾੜਾ ਵਾਪਰਿਆ ਮੌਕੇ।
ਖੇਤ ਤਾਂ ਦੇਖਿਆ ਨਹੀਂ ਜਾਂਦਾ ਮਤਲਬ ਜਦੋਂ ਇਹ ਸਾਰਾ।
ਕਿੱਥੇ ਜੀ, ਇਹਨੂੰ ਚਾਚੇ ਨੂੰ ਫੋਨ ਕੀਤਾ ਬਣਾਉਣਾ, ਇਹਦਾ ਕਿਤੇ ਨਾ ਖੜੀ, ਬਸ ਮੈਂ ਆ ਗਿਆ ਤੇਰੇ ਕੋਲ ਦੋ ਮਿੰਟਾਂ 'ਚ। ਹੋਰ ਯਾਰ ਦੋਸਤ ਸੀ, ਚੱਲ ਜਿਹਨਾਂ ਨੂੰ ਬੈਠੇ ਉੱਠਦੇ ਉਹ ਆ ਗਏ।
ਇਹ ਮੈਂ ਹੀ ਲਗਾ ਖੇਤੋਂ ਦੋਨਾਂ ਨੂੰ ਵੀ ਐਵੇਂ ਤਾਂ ਪਤਾ ਕੀ ਆ, ਇੰਨਾ ਨੁਕਸਾਨ ਵੇਖ ਕੇ ਮੈਥੋਂ ਨਹੀਂ ਜਰਿਆ ਗਿਆ। ਇਹਨਾਂ ਦਾ ਤਾਂ ਸੀਗਾ ਹੀ ਵੀ ਬਾਈ ਚਾਂਸ ਬੰਦਾ ਦੂਜੇ ਰਾਹ ਤੇ ਪੈ ਗਿਆ। ਤੇ ਮੈਂ ਮੋਟਰਸਾਈਕਲ, ਸੁਖਵਿੰਦਰ ਮੁੰਡਾ ਵੇਖੜਾ ਇੱਥੇ ਆ, ਸੁਖਵਿੰਦਰ ਸੁਖਵਿੰਦਰ ਇਹ ਬੰਦੇ ਦਾ ਉੱਥੇ ਮੰਡੀ 'ਚ ਮੋਟਰਸਾਈਕਲ ਸੀ। ਮੈਨੂੰ ਕਹਿੰਦਾ ਚਾਚਾ ਤੈਨੂੰ ਫੋਨ ਆਇਆ, ਭੱਜ ਆ। ਤੇ ਦਸਾਂ ਮਿੰਟਾਂ 'ਚ ਅਸੀਂ ਆ ਗਏ। ਮੈਂ ਇੱਕ ਮੁੰਡਾ ਹੋਰ ਸੀ, ਤੁਸੀਂ ਦੱਸ ਦਿਓ ਫੋਨ।
ਆ ਉਦੋਂ ਜੇ ਫੋਨ ਗਿਆ ਸੀ, ਇਕੱਠੇ ਗੱਲਾਂ ਹੀ ਕਰੀ ਜਾਂਦੇ ਸੀਗੇ, ਇਹਨਾਂ ਦੀਆਂ ਗੱਲਾਂ ਕਰੀ ਜਾਂਦੇ ਸੀ। ਉਦੋਂ ਫੋਨ ਗਿਆ ਇਹਨੂੰ, ਚਾਚਾ ਇਹਨੂੰ, ਇਹ ਰੋਣ ਲੱਗ ਗਿਆ। ਮੈਂ ਕੀ ਗੱਲ ਹੋ ਗਈ? ਕਹਿੰਦਾ ਯਾਰ ਨਿਰਮਲ ਦਾ ਫੋਨ ਸੀਗਾ ਵੀ ਗੜੇ ਬਹੁਤ ਪੈ ਗਏ ਉੱਥੇ। ਮੈਂ ਕਿਹਾ ਤੂੰ ਭੱਜ ਆ ਯਾਰ, ਵੀ ਇਕੱਲਾ ਬੰਦਾ ਵੀ ਕਈ ਵਾਰੀ ਕੋਈ ਉੱਨੀ ਇੱਕੀ ਕਰ ਲੂਗਾ। ਫਿਰ ਇਹ ਪੰਜਾਂ ਮਿੰਟਾਂ 'ਚ ਜਾਣੀ ਇਹ ਆ ਗਏ ਮੋਟਰਸਾਈਕਲ ਲੈ ਕੇ। ਫਿਰ ਜਦੋਂ ਦੁਬਾਰਾ ਗਏ, ਫਿਰ ਇਹਨਾਂ ਨੇ ਦੱਸਿਆ ਵੀ ਬਹੁਤ ਨੁਕਸਾਨ।
ਵੀ ਕੋਈ ਨਹੀਂ ਯਾਰ, ਕਿੱਡੀ ਕੁ ਗੱਲ ਹੈ, ਆਪਾਂ ਕਵਾਂਗੇ ਸਾਰਿਆਂ ਨੂੰ ਵੀ ਤੇਰੀ ਯਾਰ ਭਰਪਾਈ ਜਿਵੇਂ ਵੀ ਮਰਜ਼ੀ ਹੋ ਜਾਏ ਕਰਾਵਾਂਗੇ। ਵੀ ਮੈਨੂੰ ਮੈਨੂੰ ਭਲਾ ਮੈਨੂੰ ਭਲਾ ਠੂਠਾ ਫੜ ਕੇ ਮੰਗਣਾ ਨਾ ਪਵੇ ਲੋਕਾਂ ਤੋਂ, ਕਰੂੰਗਾ ਯਾਰ ਜਿੰਨੀ ਹੋਈ।
ਨਹੀਂ, ਜ਼ਰੂਰੀ ਹੈ ਤਾਂ ਚਲੋ ਬੰਦੇ ਦਾ ਬੰਦਾ ਹੀ ਸਹਾਰਾ ਹੁੰਦਾ। ਵੈਸੇ ਤਾਂ ਦੇਖੋ ਸਾਰੇ ਦਰਮਿਆਨੀ ਕਿਸਾਨੀ ਵਾਲੇ ਸਾਰਿਆਂ ਦੇ ਟਾਈਮ ਪਾਸ ਬਹੁਤ ਔਖਾ ਹੁੰਦਾ, ਪਰ ਫਿਰ ਵੀ ਚਲੋ ਆਪਾਂ ਮਤਲਬ ਪੰਜਾਬ ਦੀ ਇਹ ਤਬੀਅਤ ਵੀ ਆ ਵੀ ਚਾਹੇ ਆਪ ਭੁੱਖੇ ਰਹੀਏ ਕਿਸੇ ਨੂੰ ਤਾਂ ਪਰ ਜਾਉਣੀ ਹੈ, ਇਹ ਚੀਜ਼ ਤਾਂ ਤਾਂ ਹੈਗਾ ਹੀ ਹੈ।
ਇਹ ਮੁੰਡੇ ਨੂੰ ਕੌਡੀ ਕਢਾਉਣੀ ਜੇ, ਮੁੰਡਾ ਕੌਡੀ ਖੇਡਦਾ, ਇਹਨੂੰ ਕਢਾਉਣੇ ਕੌਡੀ ਜੇ, ਚੱਲ ਆਏ ਤਾਂ ਹੀ ਤਰਲੇ ਵਾਸਤੇ ਵੀ ਚੱਲ ਬਾਹਰ ਅੰਦਰ ਨਿਕਲ ਜੂਗੇ ਬਸ, ਤੇ ਰੱਬ ਨੇ ਹੋਰ ਹੀ ਕਰਤਾ। ਹਾਂ,
ਜਿਵੇਂ ਬਾਪੂ ਦੱਸਦੇ ਆ।
ਹਾਂਜੀ, ਬਹੁਤ ਨੁਕਸਾਨ ਹੈ ਜੀ।
ਝਾੜ 'ਚ ਝਾੜ 'ਚ ਫਰਕ ਪੈ ਗਿਆ ਤਾਂ ਮਸ਼ੀਨ ਵਾਲੇ ਨੇ ਵਢਾਈ ਤਾਂ ਉਨੀ ਲੈਣੀ ਹੈ ਜੀ।
ਹਾਂਜੀ,
ਮਸ਼ੀਨ ਦਾ ਖਰਚਾ ਤਾਂ ਉਨਾ ਹੀ ਪੈਣਾ ਹੈ, ਚਾਹੇ ਦਾਣੇ ਡਿੱਗਣੇ ਚੋਂ ਚਾਹੇ ਨਾ ਡਿੱਗਣ, ਉਹ ਵੀ ਖਰਚਾ ਨੁਕਸਾਨ ਹੀ ਹੈ, ਉਹ ਵੀ ਮਸ਼ੀਨ ਵਾਲਾ ਵੀ। ਨਾ ਇਹਨੂੰ ਹੁਣ ਛੱਡਣ ਜੋਗੇ ਨਾ ਵੱਢਣ ਜੋਗੇ।
ਛੱਡਣ ਜੋਗਾ ਤਾਂ ਬੰਦਾ ਕਿੱਥੇ ਆ?
ਹਾਂ, ਨਾ ਵੱਢਣ ਜੋਗੇ ਨਾ ਛੱਡਣ। ਹਾਂਜੀ, ਨੁਕਸਾਨ ਬਹੁਤ ਹੈ ਜੀ।
ਥੱਲੇ ਭੋਰ ਦੇਣੇ ਹੈਗੇ ਆ, ਜੋ ਮਸ਼ੀਨ ਚੱਲੀ ਜਿਹੜੇ ਥੱਲੇ ਛਿੱਟੇ ਪਏ ਆ, ਉਹ ਮਸ਼ੀਨ ਦੇ ਥੱਲੇ ਆ ਕੇ ਭੁਰ ਜਾਂਦੇ, ਉਹ ਵੀ ਨਹੀਂ ਹੱਥ ਪੱਲੇ ਆਉਂਦੇ। ਹਾਂਜੀ, ਜੇ ਉਹ ਆ ਜਾਣ ਤਾਂ ਵੀ ਇਹ ਕੋਈ ਕੋਈ ਹਾਲਾਤ ਹੀ ਹੈ ਨਹੀਂ ਜੀ। ਹੁਣ ਕੀ ਪੰਦਰਾਂ ਵੀਹ ਮਣ ਕਣਕ ਨਿਕਲੂਗਾ ਜੀ, ਸੱਠ ਸੱਠ ਸੱਤਰ ਸੱਤਰ ਹਜ਼ਾਰ ਠੇਕਾ ਭਰਿਆ ਜੀ। ਅਸੀਂ ਤਾਂ ਸਾਰੇ ਹੋਰ ਦਸ ਸਾਰੇ ਲੋਕਾਂ ਨੂੰ ਅਪੀਲ ਕਰਦੇ ਵੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਪਰਿਵਾਰ ਦੀ ਸਾਰੇ। ਹਾਂਜੀ,
ਬਿਲਕੁਲ, ਮਤਲਬ ਸਾਰੇ ਰਲ ਕੇ ਜਿਹਦਾ ਦੁੱਖ ਵੰਡਾਇਆ।
ਹਾਂ, ਦੁੱਖ ਵੰਡਾਇਆ ਜਾਵੇ। ਹਾਂਜੀ ਹਾਂਜੀ।
ਇਹ ਕਦੋਂ ਤੋਂ ਤੁਸੀਂ ਠੇਕੇ ਤੇ ਲੈ ਕੇ ਕਰ ਰਹੇ ਹੋ ਜੀ?
ਜੀ ਹੋ ਗਏ ਕੋਈ ਦਸ ਬਾਰਾਂ ਪੰਦਰਾਂ ਸਾਲ ਹੀ ਹੋ ਗਏ। ਉਦੋਂ ਪਹਿਲਾਂ ਕਰਦੇ ਰਹੇ, ਕਿਹੜਾ ਬਾਹਰ ਉੱਠ ਗਏ ਜੀ। ਚੱਲ ਮਾੜਾ ਮੋਟਾ ਘਰ ਘੁਰ ਬਣਾਇਆ, ਭੈਣਾਂ ਦੇ ਵਿਆਹ ਕੀਤੇ, ਜਵਾਕਾਂ ਦੇ ਵਿਆਹ ਕੀਤੇ, ਦੋ ਲੜਕੇ ਆ ਮੇਰੇ, ਦੋ ਗੁੱਡੀਆਂ ਸੀ, ਇਹਨਾਂ ਦੇ ਵਿਆਹ ਉਹ ਕੀਤੇ।
ਹੂੰ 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 ਹੂੰ
ਥਾਂ ਬਾਹਰ ਲੈ ਕੇ ਦੋ ਤਿੰਨ ਕਨਾਲ ਥਾਂ ਹੈਗਾ, ਥਾਂ ਜਾਣੀ ਘਰ ਤਾਂ ਨੋਰਮਲ ਹੀ ਹੈ, ਤੇ ਹੁਣ ਦੋ ਤਿੰਨ ਕਨਾਲ ਥਾਂ ਲੈ ਕੇ ਜਾਣੀ ਬਾਹਰ ਪਾ ਲਿਆ ਸੀ।
ਹੂੰ ਬਾਹਰ ਪਾ ਲਿਆ।
ਹਾਂਜੀ।
ਮਤਲਬ ਸ਼ੁਰੂ ਤੋਂ ਠੇਕੇ ਤੇ ਲੈ ਕੇ ਗਏ?
ਹਾਂਜੀ ਹਾਂ, ਜ਼ਮੀਨ ਹੈ ਨਹੀਂ ਸੀ ਘਰ ਦੀ, ਕਿੱਲਾ ਸੀ, ਉਹ ਵਿਕ ਗਈ ਉਦੋਂ ਸਸਤੇ ਭਾਵਾਂ 'ਚ ਕੋਈ ਨਹੀਂ, ਹਾਲਾਤ ਇਹੋ ਜਿਹੇ ਸੀ। ਚਲੋ ਆਪਦੀ ਸੋਹਣੀ ਮਾੜੀ ਮੋਟੀ ਰੋਟੀ ਖੇਤੀ ਕਰਕੇ ਖਾਈ ਜਾਂਦੇ ਸੀ, ਉਹ ਰੱਬ ਨੂੰ ਨਹੀਂ ਮਾੜਾ ਮੋਟ ਹੋਈ ਜਾਂਦਾ ਜ਼ਿਆਦਾ ਟਾਈਮ ਪਾਸ ਚੱਲਦਾ ਲੈ ਕਿਸੇ ਤੋਂ ਦੇ ਤੇ ਕਿਸੇ ਤੋਂ, ਜਦੋਂ ਮੁੜਦੇ ਗਾਂਹ ਵੀ ਮਿਲ ਜਾਂਦੇ ਸੀ।
ਪਾਸ ਇਹ ਚ ਹੋਈ ਜਾਂਦਾ,
ਜਦੋਂ ਮੁੜੇ ਹੀ ਨਾ ਹੁਣ ਆਪਣੇ ਦੇਊਗਾ ਵੀ ਗਾਂਹ ਕੀ, ਉਹਦਾ ਵੀ ਕਸੂਰ ਨਹੀਂ ਜਿਹਦੇ ਆਪਾਂ ਤੋਂ ਮੁੜੇ ਹੀ ਨਾ, ਉਹ ਹੋਰ ਕਿੱਥੋਂ ਦੇ ਦੂਗਾ? ਕਿ ਉਹਨੇ ਵੀ ਆਪਦੇ ਕੋਲੋਂ ਵਿਚਾਰੇ ਨੇ ਇਕੱਠੇ ਕਰਕੇ ਦੇ ਦਿੱਤੇ, ਉਹ ਕਿਹੜਾ ਢੇਰੀ ਲੱਗੀ ਸੀ। ਤੇ ਚੱਲ ਇੰਨੇ ਨੇ ਟਾਈਮ ਪਾਸ ਸੀ ਕਿ ਭੈਣ ਭਰਾ ਨੂੰ ਜੇ ਦਸ ਪੜ੍ਹ ਲਿਆ ਹੁਣ ਮੋੜਿਆ ਜਾਂਦਾ ਸੀ, ਫੇਰ ਦੇ ਦਿੰਦਾ ਸੀ। ਹੁਣ ਜਦੋਂ ਆਪਾਂ ਨੂੰ ਮੰਨ ਕੇ ਚੱਲ ਪੰਜ ਸੱਤ ਲੱਖ ਆੜ੍ਹਤੀਆਂ ਤੋਂ ਫੜੇ ਗਏ, ਪੰਜ ਸੱਤ ਲੱਖ ਦੀ ਕਣਕ ਨਹੀਂ ਤੇ ਗਾਂਹ ਨੂੰ ਠੇਕੇ ਤੋਂ ਆਪਾਂ ਨੂੰ ਕਿੱਥੋਂ ਦੇ ਦੂ ਪੈਲੀ ਕੋਈ?
ਬਿਲਕੁਲ।
ਹਾਂਜੀ, ਇਹੀ ਪੀੜ ਹੈ, ਜਿੰਨਾ ਜੇ ਕੋਈ ਕਰ ਸਕਦਾ ਹੈ ਪਰਮਾਤਮਾ ਦੇ, ਜਦੋਂ ਉਹਨੇ ਕਰ ਹੀ ਦਿੱਤਾ, ਕਰਿਆ ਤਾਂ ਪਰਮਾਤਮਾ ਨੇ, ਵੱਸ ਤਾਂ ਕਿਸੇ ਦੇ ਵੀ ਨਹੀਂ।
ਹੂੰ
ਤੇ ਪਰ ਠੀਕ ਹਾਂ, ਹੋਰ ਚੰਗਾ ਸਾਡਾ ਪਿੰਡ, ਸਾਰੇ ਲਿੰਕ ਸੰਗੇ ਆ, ਸਾਰੇ ਬੰਦੇ ਠੀਕ ਹੈ।
ਉਹ ਹੂੰ
ਕਈ ਤਾਂ ਹੁੰਦੇ ਨੇ ਪਿੰਡਾਂ ਦੇ ਵਿੱਚ ਆਉਂਦਾ ਹੀ ਨਹੀਂ ਕੋਈ, ਕਿਸੇ ਕੋਲੇ ਜਾਂਦਾ ਨਹੀਂ।
ਹੂੰ
ਇਹ ਵਿਚਾਰੇ ਸਾਰੇ ਕੱਲ੍ਹ ਵੀ ਇੱਥੇ ਬੈਠੇ ਰਹੇ ਆਏ ਆ ਘੰਟਾ, ਘਰੇ ਵੀ ਆਏ ਸਾਰੇ ਜਿੰਨੇ ਬੰਦੇ ਕਈ।
ਹੂੰ ਚਲੋ ਇਹੀ ਹੁੰਦਾ ਜੀ, ਮਤਲਬ
ਹਾਂਜੀ, ਦੁੱਖ ਵੰਡਾਇਆ ਜਾਂਦਾ, ਕੋਈ ਨਾ ਕੋਈ ਫਰਕ ਪੈ ਜਾਂਦਾ। ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਚੀਜ਼ਾਂ ਦਾ ਤਾਂ ਕਿਹੜਾ ਅੱਜ ਤੁਹਾਡੇ ਤੇ, ਕੱਲ ਨੂੰ ਕਿਸੇ ਤੇ, ਮਤਲਬ ਜਿਵੇਂ ਇੱਥੇ ਹੋਰ ਬੰਦੇ ਵੀ ਖੜੇ ਆ, ਮਾਰ ਤੋਂ ਸਾਰਿਆਂ
ਹਾਂਜੀ, ਹਾਂਜੀ, ਹੁਣ ਸਾਰਿਆਂ ਤੇ ਪਈ ਹੈ ਜੀ, ਸਾਰਿਆਂ ਤੇ। ਹਾਂ, ਇਹ ਹੁਣ ਥੋੜਾ ਏਰੀਆ ਐ ਪੈ ਜਾਂਦੇ, ਉਹ ਜਾਉਣ ਵਾਲਾ ਹੈ।
ਭਲੂਰ ਤੋਂ ਜਾਣ ਵਾਲਾ ਸੜਕ ਜਾਂਦੀ ਨਾ, ਉਹ ਸਾਰੇ ਸਾਰੇ ਏਰੀਏ 'ਚ ਆਹੀ ਹਾਲ ਆ, ਇਦੋਂ ਵੀ ਜ਼ਿਆਦਾ ਕਿਤੇ ਕਿਤੇ ਕਿਤੋਂ ਘੱਟ ਆ।
ਆਹੀ ਹਾਲ ਆ।
ਜੋਣਾ ਤੇ ਭਲੂਰ ਸੜਕ ਜਾਂਦੀ ਆ, ਇਹ ਸਾਰੇ ਸੰਨ ਚ ਇਧਰ ਆ ਔਲਖਾਂ ਤੋਂ ਕੱਚਾ ਰਾਹ ਭਲੂਰ ਨੂੰ ਜਾਂਦਾ, ਇਹ ਸਾਰੇ ਏਰੀਏ 'ਚ ਹੀ ਮਾਰ ਪਈ ਆ।
ਉਦੋਂ ਤਬਾਹੀ ਠਾਤੀ ਇੱਧਰ ਤਾਂ।
ਹਾਂਜੀ।
ਪੰਦਰਾਂ ਕਿੱਲੇ ਮੇਰੇ ਨਾਲ ਆ ਜੇ ਵੱਟਦੇ ਉਹਦੇ।
ਪੰਦਰਾਂ ਕਿੱਲੇ?
ਪੰਦਰਾਂ ਕਿੱਲੇ ਉਹ ਖਤਮ ਹੈ ਠੇਕੇ ਦੇ ਮੇਰੇ ਕੋਲੇ ਪੰਦਰਾਂ ਕਿੱਲੇ।
ਪੰਦਰਾਂ ਦੇ ਪੰਦਰਾਂ ਠੇਕੇ
ਠੇਕੇ ਦੇ। ਕੀ ਕਰ ਸਕਦੇ ਜੋ ਮਹਾਰਾਜ ਨੇ
ਇਹਨਾਂ ਦੀ ਅੱਗ ਕੱਲ ਅੱਗ ਨਾ ਮੱਚ ਗਈ ਕਣਕ ਪੰਦਰਾਂ ਪੱਚੀ।
ਅੱਗ ਨਾ ਮੱਚ ਗਈ।
ਹਾਂਜੀ, ਚਾਰ ਕਿੱਲੇ ਇੱਧਰ ਸੀਗੀ, ਉਹ ਗੜਿਆਂ ਨੇ ਭੰਨਤੀ।
ਚਾਰ ਕਿੱਲੇ ਇੱਧਰ ਸੀ?
ਹਾਂਜੀ।
ਗੜਿਆਂ ਨੇ ਭੰਨਤੀ ਤੇ ਅੱਗ ਲੱਗ ਗਈ
ਉਧਰ ਸਮਾਲਸਰ ਅੱਗ ਲੱਗ ਗਈ ਤਿੰਨ ਕਿੱਲੇ।
ਤਾਂ ਸਰਕਾਰਾਂ ਜਦੋਂ ਆਪਾਂ ਆ ਝੋਨੇ ਦੀ ਫਸਲ ਵੱਢਦੇ ਆ, ਕੋਈ ਮਾੜੇ ਜਿਹੇ ਥਾਂ ਨੂੰ ਅੱਗ ਲਾਉਂਦਾ ਤੇ ਪੁਲਿਸ ਦੀਆਂ ਗੱਡੀਆਂ ਮਿੰਟੋ ਮਿੰਟੀ ਆ ਜਾਂਦੀਆਂ। ਹੁਣ ਕਿੰਨੇ ਥਾਂ ਅੱਗ ਲੱਗੀ, ਰਾਤ ਘਣੀ ਵਾਲੇ ਵੀ ਅੱਗ ਲੱਗੀ ਆ, ਹੈ ਦੇਵੀ ਵਾਲੇ ਜੀ ਇੱਥੇ ਲੱਗੀ ਆ, ਕੱਲ ਦਿਨ ਇੱਥੇ ਜੌਨ ਵਾਲੇ ਮੱਚੇ ਆ ਜੀ। ਕੋਈ ਪ੍ਰਸ਼ਾਸਨ ਵੱਲੋਂ, ਕੋਈ ਸਰਕਾਰ ਵੱਲੋਂ, ਕੋਈ ਨੁਮਾਇੰਦਾ ਬਾਅਦ ਦੇ ਵਿੱਚ ਵੀ, ਚਲੋ ਮੱਚਣ ਤੋਂ ਬਾਅਦ ਦੇ ਵਿੱਚ ਵੀ ਕੋਈ ਕਿਸੇ ਨੇ ਆ ਕੇ ਇਹ ਚੀਜ਼ ਦੀ ਸਾਰ ਨਹੀਂ ਲਈ ਵੀ ਕਿਵੇਂ ਅੱਗ ਲੱਗੀ, ਕਿਹਨੇ ਲਾਈ, ਕੀ ਕੀਤੀ ਕੀਤੀ ਨਹੀਂ।
ਕੋਈ ਨਹੀਂ, ਮਤਲਬ ਮੈਂ ਢੋਈ ਨਹੀਂ ਮਾਰ।
ਨਾ ਨਾ ਜੀ ਨਾ ਨਾ। ਤੇ ਜਦੋਂ ਕਿਤੇ ਝੋਨੇ ਮੌਕੇ ਹੁੰਦੇ ਆ ਜੀ, ਉਦੋਂ ਕੋਈ ਇੱਕ ਮਰਲੇ ਨੂੰ ਵੀ ਕਿਤੇ ਘਾਹ ਦੀ ਢੇਰੀ ਨੂੰ ਵੀ ਅੱਗ ਲਾਉਂਦਾ, ਉਦੋਂ ਪੜਾ ਕਿਤੇ ਨੇ ਆ ਕੇ ਕੋਲੇ ਖੜ ਜਾਂਦੇ ਜੀ।
ਮਤਲਬ ਜਦੋਂ ਮਾੜਾ ਮੋਟਾ ਕਿਸਾਨ ਦੀ ਗੱਲ ਹੁੰਦੀ ਆ ਉਹਦਾ ਚਾੜੇ ਆਉਂਦੇ ਆ, ਜਦੋਂ ਕਿਸਾਨ ਤੇ ਮੁਸੀਬਤ ਆਉਂਦੀ ਆ
ਕੋਈ ਨਹੀਂ ਜੀ, ਕੋਈ ਨਹੀਂ ਹੁੰਦੀ। ਝੋਨੇ ਮੌਕੇ ਵੇਹਣੇ ਆ ਜੀ, ਜਦੋਂ ਮਾੜਾ ਜਿਹਾ ਵੀ ਕੋਈ ਅੱਗ ਲਾਉਂਦਾ ਉਦੋਂ ਹੀ ਗੱਡੀਆਂ ਆ ਜਾਂਦੀਆਂ ਜੀ, ਹਾਂਜੀ ਤੁਹਾਨੂੰ ਕੇਸ ਪਾਉਣੇ, ਆਹ ਕਰਦੇ ਉਹ ਕਰਦੇ, ਬੰਦ ਕਰੋ ਜੀ। ਇਹ ਕਿਸਾਨ ਦੀ ਤਾਂ ਸੁਣਵਾਈ ਕਿਸੇ ਪਾਸੇ ਨਹੀਂ ਜੀ, ਉੱਤੋਂ ਆ ਪ੍ਰਮਾਤਮਾ ਨੇ ਜਿਹੜੀ ਮਾਰ ਪਾਤੀ ਦੇ ਹੈਨਾ, ਇਹ ਤਾਂ ਜੋ ਕਰਨਾ ਵਾਹਿਗੁਰੂ ਦੇ ਹੱਥ 'ਚ ਜੋ ਹੋਇਆ ਨਾ ਹੋਇਆ ਉਸੇ ਦੇ ਹੱਥ 'ਚ ਜੀ, ਉਹੀ ਮਾਰਦਾ ਉਹੀ ਰੱਖਦਾ। ਸਰਕਾਰਾਂ ਤੋਂ ਤਾਂ ਉਮੀਦ ਕੋਈ ਵੀ ਨਹੀਂ ਨਾ, ਹੁਣ ਤੱਕ ਤੁਹਾਡੇ ਸਾਹਮਣੇ ਹੋਈ ਜਾਂਦਾ, ਕਦੇ ਹੋਈ ਹੈ ਜੀ ਨਾ ਹੋਈ।
ਬਿਲਕੁਲ ਸਹੀ ਹੈ।
ਹਾਂਜੀ, ਨੁਕਸਾਨ ਤਾਂ ਲਗਭਗ ਸਾਰਾ ਏਰੀਏ ਦਾ ਜੀ, ਇੱਥੋਂ ਇੱਧਰੋਂ ਪਿੱਛੋਂ ਲਾ ਕੇ ਆ ਸਾਰਾ ਆ ਸਾਰਾ ਏਰੀਆ ਖੜਾ ਜੀ, ਸਾਰਾ ਏਰੀਆ ਹੀ।
ਉਹ ਚਰਸਤੇ ਤੋਂ ਲੈ ਕੇ ਉਹ ਚਰਸਤੇ ਤੋਂ ਲੈ ਕੇ ਜੀ। ਹਾਂਜੀ ਹਾਂ, ਇਧਰ ਨੂੰ ਸਾਰੇ।
ਕਿੰਨੇ ਕੁ ਮਾਰ, ਕਿੰਨੇ ਕੁ ਕਿੰਨੇ ਕਿੰਨੇ ਏਕੜ ਆ ਗਈ ਉਹ ਮਾਰਚ ਇਹਦੇ ਏਕੜਾਂ ਦੀ ਚ?
ਇਹ ਹੋਊਗਾ ਜੀ ਸੱਤ ਅੱਠ ਸੌ ਕਿੱਲਾ ਹੋਊਗਾ।
ਹਾਂਜੀ, ਕਿੰਨਾ ਜੀ?
ਤੋਂ ਲਾ ਕੇ
ਸੱਤ ਅੱਠ ਸੌ ਕਿੱਲਾ ਕਮ ਸੇ ਕਮ।
ਸੱਤ ਅੱਠ ਸੌ ਕਿੱਲਾ।
ਹਾਂਜੀ ਹਾਂਜੀ, ਇਹ ਜਿਹੜਾ ਮਾਰਚ ਹੈ, ਯਾਨੀ ਸੱਤ ਅੱਠ ਸੌ ਕਿੱਲਾ ਤਾਂ ਪੂਰੀ ਮਾਰਚ ਆ ਗਿਆ ਹੈਗਾ, ਹੋਰ ਵੀ ਪਾਸੇ, ਯਾਨੀ ਇਹ ਤਾਂ ਜ਼ਿਆਦਾ ਨੁਕਸਾਨ ਵਾਲਾ ਸੱਤ ਅੱਠ ਸੌ ਕਿੱਲਾ ਥਾਂ। ਹਾਂਜੀ, ਆਹ ਏਰੀਆ ਜਿਵੇਂ ਚੱਲਦਾ ਇੱਧਰ ਸਾਰੇ, ਆਹ ਏਰੀਆ ਸਾਰਾ, ਇਹ ਪੈੜੀ ਥੋੜੀ ਜਿਹੀ ਇੱਥੇ ਪੰਜ ਸੱਤ ਹਜ਼ਾਰ ਸਸਤੀ ਹੁੰਦੀ ਹੈ, ਸਾਡੇ ਵਰਗੇ ਜਿਹੜੇ ਗਰੀਬ ਬੰਦੇ ਇੱਥੇ ਆ ਕੇ ਪੈੜੀ ਲੈਂਦੇ। ਇਹ ਪੰਜਾਂ ਸੱਤਾਂ ਪਿੰਡਾਂ ਦੀ ਪੈੜੀ ਹੈ। ਇਹ ਵੀ ਜਿਹੜੀ ਪੈੜੀ ਹੈ ਅਸੀਂ ਹੈ ਔਲਖਾਂ ਦੇ ਪੈੜੀ ਜਾਉਣ ਵਾਲੇ ਦੀ ਹੈ।
ਪੈੜੀ ਜਾਉਣ ਵਾਲੇ।
ਹਾਂਜੀ, ਇਹ ਖੜੇ ਸਾਰੇ ਜਾਉਣ ਵਾਲੇ ਬਾਈ ਹੁਣੀ, ਇੱਧਰ ਵੀ ਜਾਉਣ ਵਾਲੇ ਦੀ ਹੈ, ਆਹ ਬਾਈ ਵੀ ਜਾਉਣ ਵਾਲੇ ਦਾ ਸੀ। ਇੱਥੇ ਅਸੀਂ ਪੰਜ ਚਾਰ ਜਿਵੇਂ ਕੋਈ ਆਹ ਬਾਈ ਭਲੂਰ ਦਾ, ਇਹ ਨਹੀਂ ਭਲੂਰ ਤੋਂ ਇੱਥੇ ਆ ਕੇ ਜਿਵੇਂ ਹੁੰਦਾ ਵੀ ਦੋ ਦੋ ਹਜ਼ਾਰ ਰੁਪਈਆ ਸਸਤੀ ਮਿਲਦੀ ਤਾਂ ਚੱਲ
ਇੱਥੇ ਬੰਦੇ ਨੂੰ ਚਲੋ ਦੇਖੋ, ਜਿਹੜਾ ਬੰਦਾ ਗਰੀਬ ਹੁੰਦਾ ਜਾਂ ਜਿਹੜਾ ਬੰਦੇ ਕੋਲੇ ਨਹੀਂ ਹੁੰਦਾ, ਉਹਨੂੰ ਆਂਹਦਾ ਜਿੱਥੋਂ ਹੀ ਫਾਇਦਾ ਹੋ ਜੇ ਮੇਰਾ।
ਹਾਂਜੀ ਹਾਂਜੀ, ਦੋ ਰੁਪਏ ਬਚਣ ਐਂ ਸੋਚਦਾ। ਹਾਂਜੀ ਹਾਂਜੀ।
ਸਾਰੇ ਭੰਨੇ ਪਏ ਗੰਡੇ, ਕਿੱਲਾ ਬਾਈ ਦੇ ਗੰਡੇ ਸੀ, ਉਹਦੇ ਕਨਾਲ ਕਸੀ ਲਾਏ ਸੀਗੇ ਤੇ ਬਸ ਇੰਨੇ ਇੰਨੇ ਚਾਰ ਚਾਰ ਉਂਗਲਾਂ ਰਹਿ ਗਏ, ਸਾਰੀਆਂ ਭੂਕਾਂ ਗੜਿਆਂ ਨੇ ਛਾਂਗਤੀਆਂ। ਮੂੰਗੀ ਬੀਜੀ ਸੀ, ਪੰਦਰਾਂ ਪਰਸੈਂਟ ਮੱਚੀ ਗਈ, ਨਾ।
ਛੱਡਿਆ ਹੀ ਨਹੀਂ
ਮੂੰਗੀ ਬੀਜੀ ਪੰਦਰਾਂ ਕਿੱਲੇ।
ਹਾਂਜੀ,
ਜਿਹੜੇ ਪੱਠੇ ਸੀ, ਬਰਸੀਨਾ ਸੀ, ਸਭ ਵਿੱਚ ਵਾੜਦੀਆਂ ਸੀ, ਕੁਛ ਨਹੀਂ ਛੱਡਿਆ ਗਾ।
ਤੇ ਕਿੱਥੋਂ ਕਿੱਥੋਂ ਬਚੂ ਬੰਦਾ?
ਕਿੱਥੋਂ ਹੁਣ ਬਚਣਾ ਕਿੱਥੋਂ ਜੀ, ਰੱਬ ਹੀ ਰੱਖਣ ਵਾਲਾ ਜੀ। ਹਾਂ,
ਕੱਲੀ ਸਰਕਾਰ ਤੇ ਨਹੀਂ ਜੀ ਜੀ ਤੇ ਹੁਣ ਪਈ ਆ ਉਹ ਤਾਂ ਮਰਿਆ, ਜਿਹਨੇ ਠੇਕੇ ਤੇ ਲਿਆ ਨਾ ਉਹਨਾਂ ਭੈਣ ਭਾਈਆਂ ਦਾ ਹੀ ਹੱਕ ਹੈ ਥੋੜੀ ਥੋੜੀ ਸਹਾਇਤਾ ਪਿੱਛੇ ਹਟਣਾ ਨਹੀਂ ਜ਼ਰੂਰੀ ਹੈ ਵੀ ਗਾਂਹ ਨੂੰ ਕਿਵੇਂ ਲਊਗਾ, ਰਲ ਕੇ ਥੋੜਾ ਥੋੜਾ ਭੈਣ ਭਾਈ ਦਾ ਦੁੱਖ ਨਿਬੜ ਜੇ, ਉਹ ਵੀ ਸੌਖਾ ਹੋ ਜੇ।
ਜੀ ਸਾਰੇ ਰਲ ਕੇ
ਵੀ ਅੱਗੇ ਆ ਤੇ ਜਿਹੜਾ ਹੈ ਨਾ ਉਹਨਾਂ ਦਾ ਹੀ ਥੋੜਾ ਜਿਹਾ ਜ਼ਿਮੀਂਦਾਰਾਂ ਦਾ ਹੀ ਹੱਕ ਹੈ, ਜਿਵੇਂ ਜਿਵੇਂ ਦਿੱਤਾ ਥੋੜਾ ਥੋੜਾ ਰਹਿਤ ਕਰੋ ਵੀ।
ਜੀ ਜੀ
ਹਾਂ।
ਹਾਂਜੀ,
ਇਹ ਅਸੀਂ ਹੁਣ ਮੋਗਾ ਲਵਾਇਆ ਨਵਾਂ, ਪਾਈਪਲਾਈਨ ਪੈਣੀ ਹੈ ਜੌਨ ਵਾਲੇ ਪਿੰਡ, ਜੌਨ ਵਾਲੇ ਤੋਂ ਭਲੂਰ ਵਾਲੇ ਨੂੰ ਸੜਕ ਜਾਂਦੀ ਆ ਤੇ ਜੌਨ ਵਾਲੇ ਤੋਂ ਬੱਗਿਆਂ ਨੂੰ ਸੜਕ ਜਾਂਦੀ, ਰਸਤੇ 'ਚ ਔਲਖਾਂ ਤੋਂ ਭਲੂਰ ਨੂੰ ਕੱਚਾ ਰਾਹ ਆਉਂਦਾ। ਇਹਦੇ ਸੰਨ ਦੇ ਵਿੱਚ ਜ਼ਮੀਨ ਅੱਠ ਸੌ ਦਾ ਮੋਗੇ ਵਾਸਤੇ ਅਸੀਂ ਉਹ ਜਮ੍ਹਾਂਬੰਦੀਆਂ ਲਿਖ ਦਿੱਤੀਆਂ। ਜਿਹੜੀ ਅੱਗੇ ਭਲੂਰ ਦੀ ਆ ਗਈ, ਕੋਟ ਸੂਗੇ ਦੀ, ਬੱਗਿਆਣੇ ਦੀ ਆ ਗਈ, ਉਹ ਵੱਖਰੀ ਜ਼ਮੀਨ ਆ। ਹਾਂਜੀ, ਤੇਰਾਂ ਸੌ ਕਿੱਲੇ ਦੇ ਲਗਭਗ ਹੋਊਗੀ, ਅੱਬਲ ਤਾਂ ਜ਼ਿਆਦਾ ਹੀ ਹੋਊਗੀ।
ਉੱਥੇ ਹੀ ਮਾਰ ਸਾਨੂੰ ਫੋਨ ਆਇਆ ਕਿ
ਹਾਂਜੀ।
ਤਾਂ ਪਿੰਡ ਔਲਖ ਦੇ ਵਿੱਚ ਖੜੇ ਆ, ਇਹ ਬਜ਼ੁਰਗ ਸਾਡੇ ਨਾਲ ਨੇ। ਵੈਸੇ ਤਾਂ ਇੱਥੇ ਮਾਰ ਬਹੁਤ ਲੋਕਾਂ ਨੂੰ ਪਈ ਹੈ, ਪਰ ਪੂਰੇ ਪਿੰਡ ਦੀ ਹਮਦਰਦੀ ਸਭ ਤੋਂ ਵੱਧ ਇਹਨਾਂ ਦੇ ਨਾਲ ਹੈ, ਕਿਉਂਕਿ ਇਹਨਾਂ ਦੀ ਜਿਹੜੀ ਤੀਹ ਕਿੱਲੇ ਦੇ ਕਰੀਬ ਜਿਹੜੀ ਸੀਗੀ ਕਣਕ, ਉਹ ਠੇਕੇ ਤੇ ਲਈ ਸੀ, ਉਹ ਸਾਰੀ ਮਰ ਗਈ ਹੈ। ਇਹਨਾਂ ਦੇ ਚਲੋ ਪਿੰਡ ਦੇ ਵਿੱਚੋਂ ਕੋਈ ਸੱਜਣਾ ਨੇ ਮਦਦ ਵੀ ਕੀਤੀ ਹੈ, ਪਰ ਇਹ ਅਪੀਲ ਹੈ ਕਿ ਇਹਨਾਂ ਦੀ ਸਾਰੇ ਬਾਂਹ ਫੜੇ ਫੜੋ ਜਿੰਨੀ ਮਦਦ ਕੋਈ ਕਰ ਸਕਦਾ। ਪੰਜਾਬ ਦੀ ਇਹ ਖੂਬਸੂਰਤੀ ਹੈ ਕਿ ਪੰਜਾਬ ਖੜਦਾ ਜ਼ਰੂਰ ਹੈ। ਪੰਜਾਬ ਇਹ ਨਹੀਂ ਹੈ ਕਿ ਕਿਸੇ ਨੂੰ ਵਿੱਚੇ ਛੱਡ ਜਾਂਦਾ ਹੈ ਤਾਂ ਦੂਜਿਆਂ ਨੂੰ ਲੰਗਰ ਲਾਉਣ ਚਲਿਆ ਜਾਂਦਾ। ਸੋ ਇਹ ਬਾਈ ਦੀ ਜਿੰਨੀ ਮਦਦ ਹੋ ਸਕਦੀ ਹੈ ਉਨੀ ਕੀਤੀ ਜਾਵੇ, ਇੱਥੋਂ ਦੇ ਹੋਰ ਕਿਸਾਨਾਂ ਦੀ ਜਿਹੜੀ ਮਦਦ ਹੈ, ਕਿਉਂਕਿ ਰਲ ਮਿਲ ਕੇ ਜਿਹੜਾ ਦੁੱਖ ਆ ਉਹ ਕੱਟਿਆ ਜਾ ਸਕਦਾ। ਸੋ ਅਸੀਂ ਇਸ ਵਕਤ ਔਲਖ ਪਿੰਡ ਦੇ ਵਿੱਚ ਆ। ਤੁਹਾਡਾ ਨਾਮ ਕੀ ਹੈ ਜੀ?
ਜੀ ਨਿਰਮਲ ਸਿੰਘ ਜੀ।
ਨਿਰਮਲ ਸਿੰਘ, ਇਹਨਾਂ ਦਾ ਨਿਰਮਲ ਸਿੰਘ ਨਾਮ ਹੈ। ਇਹਨਾਂ ਦਾ ਮੋਬਾਈਲ ਨੰਬਰ ਵੀ ਅਸੀਂ ਸਕਰੀਨ ਤੇ ਚਲਾਵਾਂਗੇ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਜੋ ਕੋਈ ਵੀ ਕਰ ਸਕਦੇ ਹੋ। ਵੈਸੇ ਅਸੀਂ ਕਿਸੇ ਦੀ ਅੱਜ ਤੱਕ ਮਦਦ ਦੀ ਅਪੀਲ ਨਹੀਂ ਕਰਦੇ ਹੁੰਦੇ, ਪਰ ਇਹ ਮਾਰ ਵੱਖਰੀ ਹੈ, ਇਹ ਘਟਨਾ ਵੱਖਰੀ ਹੈ। ਸੋ ਇਸ ਤੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਨਾਲ ਖੜਿਆ ਜਾਵੇ। ਅਸੀਂ ਵੀ, ਸਾਨੂੰ ਪਤਾ ਲੱਗਿਆ, ਅਸੀਂ ਵੀ ਸਵੇਰੇ ਚੱਲ ਕੇ ਆਏ ਹਾਂ ਤੇ ਜਿੰਨੇ ਜਿੰਨੇ ਵੀ ਲੋਕ ਹੈ ਜੋ ਵੀ ਚਾਹੁੰਦੇ ਹੈ ਕਿ ਸਾਡਾ ਅੰਨਦਾਤਾ ਜਿਹੜਾ ਉਹ ਬਰਕਰਾਰ ਰਵੇ, ਖੜਿਆ ਰਵੇ, ਤਾਂ ਉਹ ਜ਼ਰੂਰ ਇਹਨਾਂ ਦੀ ਮਦਦ ਕਰੋ। ਹੋਰ ਵੀ ਬਾਈ ਹੈ ਇੱਥੇ ਇਸ ਪਿੰਡ ਦੇ ਵਿੱਚ, ਅੱਜ ਤੁਸੀਂ ਪਤਾ ਕਰ ਸਕਦੇ ਹੋ, ਆਸ-ਪਾਸ ਦੇ ਪਿੰਡਾਂ ਦਾ ਨੁਕਸਾਨ ਵੀ ਬਹੁਤ ਹੋਇਆ। ਸੋ ਇਹ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਦੇ ਨਾਲ ਆਪਾਂ ਖੜੀਏ, ਪਿੰਡ ਵਾਲੇ ਵੀ ਖੜੀਏ ਤੇ ਆਸੇ-ਪਾਸੇ ਵਾਲੇ ਵੀ ਖੜੀਏ।